ਅੱਜ ਅੱਖੀਂ ਵੇਖ ਲਿਆ, ਵੀਡੀਓ 'ਚ ਵੇਖਦੇ ਹੁੰਦੇ ਆ ਪੱਲੀਆਂ ਜਿਹੀਆਂ ਪਾਉਂਦੇ ਹਨਾ।
ਕਾਮਯਾਬ ਆ ਬਈ ਪੂਰਾ ਇਹ।
ਇਹ ਮੰਨ ਲਾ ਪਹਿਲਾਂ ਉੱਤੋਂ ਸਿੱਟ ਕੇ ਹਨਾ, ਤੇ ਫੇਰ ਦਵਾ ਦਾ ਪੈਰਾਂ ਨਾਲ ਨੱਪ ਲੈ ਜਾਂਦਾ।
ਹਾਂ, ਪੈਰਾਂ ਨਾਲ।
ਊਂ ਲੱਗਦਾ ਹੀ ਐਂ ਜਿਵੇਂ ਪਾਕਿਸਤਾਨ 'ਚ ਫਿਰਦੇ ਨੇ ਹਨਾ, ਰਾਜਸਥਾਨ ਵਾਲੀ ਫੀਲਿੰਗ ਘੱਟ ਆਉਂਦੀ ਹੈ।
ਹੂੰ, ਸਿਰ ਤੇ ਤਾਂ ਉਹ ਲਈ ਫਿਰ।
ਉੱਤੋਂ ਵੇਖੀ ਗੌਰਮੈਂਟ ਜੇ ਵਲੇ ਪਏ ਲੈ। ਊਂ ਜਿਵੇਂ ਇਹ ਤਾਂ ਚੱਲ ਤੁਸੀਂ ਕਿਹਾ ਵੀ ਵੱਡਾ ਰਾਹ, ਤੇ ਊਂ ਤੁਹਾਡੇ ਐ ਵੜਦੇ ਵੁੜਦੇ ਨਹੀਂ ਆਏ ਪਈਆਂ ਜ਼ਿਆਦੇ?
ਹੂੰ ਨਹੀਂ ਬਈ, ਸਾਡੇ ਇੱਥੇ ਪਈ ਬਹੁਤ ਘੱਟ ਵੱਢਦੇ ਆ ਲੋਕ, ਤਾਂ ਹੀ ਤਾਂ ਐਡਾ ਰਾਹ ਪਿਆ ਨਹੀਂ ਹੁਣ ਨੂੰ ਤਾਂ ਪੜ ਇਹਨੂੰ ਵੱਢ ਵੱਢ ਕੇ ਛੋਟਾ ਕਰ ਦਿੰਦੇ ਆ।
ਹਾਂ।
ਗੋਭੀ ਦੀ ਫੇਰ ਵੀ ਆਹ ਦੇਖ ਲੈ, ਇਹਨੂੰ ਐਂ ਕੱਟੀ ਜਦੋਂ ਐਂ ਤਾਂ ਆਸੇ ਪਾਸੇ ਫੁੱਲ ਬਣ ਗਏ ਇਹਦੇ।
ਅੱਛਾ, ਇਹਨੇ ਤੇ ਰਿਪੋਰਟ ਕਰੀ ਹੈ ਚਾਰ ਚਾਰ।
ਹਾਂ, ਦੇਖ।
ਅੱਛਾ, ਤਿੰਨਾਂ ਮੋਟਰਾਂ ਦਾ ਇੱਕ ਥਾਂ ਹੋ ਜਾਂਦਾ ਇੱਥੇ।
ਹਾਂ, ਦੋ ਪਾਈਪਾਂ ਥੱਲੇ ਇੱਕ ਤਾਂ ਹੈ।
ਹੂੰ।
ਆਹ ਜਿਹੜੀ ਮੋਟਰ ਹੈ ਇਹਦਾ ਪਾਣੀ ਆਹ ਹੈ, ਪਰਲੀਆਂ ਮੋਟਰਾਂ ਦਾ ਇਹ ਨਿਕਲਦਾ। ਇਹ ਮੰਨ ਲਓ ਮੁਰੱਬਾ ਥਾਂ ਪਾਈਪ ਲਾਈਨ। ਆਹ ਰਸੋਈ ਆ ਗਈ, ਨਾਲ ਕਮਰਾ ਆ ਗਿਆ, ਆਹ ਕਮਰਾ ਆ ਗਿਆ, ਆਹ ਕਮਰਾ ਆ ਗਿਆ, ਉਹ ਨਹਾਉਣ ਘਰ ਹੈ।
ਆ ਲਿਖੇ ਹੀ ਬੈਠੇ ਉਵੇਂ ਉਵੇਂ ਹਨਾ, ਉਧਰ ਕੰਧਾਂ ਤੇ ਵੀ ਲਿਖੀ ਬੈਠੇ ਨਾਲ ਨਾਲ।
ਭੁੱਲ ਜਾਂਦਾ ਬੰਦਾ ਯਾਰ, ਭੁੱਲ ਜਾਂਦਾ।
ਸਹੀ ਗੱਲ ਆ, ਭੁੱਲ ਜਾਂਦਾ।
ਇਹ ਬਹੁਤ ਅਸੀਂ ਲੱਭਦੇ ਵਿੱਚ
ਖੀਰਾ, ਕੱਦੂ, ਸਹੀ। ਇੱਥੇ ਫਿਰ ਪੂਰਾ ਟਾਈਮ ਗੁਜ਼ਾਰਦੇ ਹਾਂ ਖੇਤ।
ਆਹ ਦੇਖ, ਫਰਿੱਜ ਫਰੁੱਜ ਪੂਰਾ ਰੱਖ ਰੱਖਿਆ ਸੀ।
ਫਰਿੱਜ ਹੈ, ਹੀਟਰ ਹੂਟਰ।
ਇੱਥੇ ਰਹਿੰਦੇ ਆ ਨਜ਼ਾਰੇ ਵਧੀਆ।
ਸਹੀ। ਤੇ ਇਹ ਬਾਈ ਸਾਂਝੇ ਖਾਲਾਂ ਖੂਲਾਂ ਦਾ ਹੁਣ ਤੁਹਾਡੇ ਕਿਵੇਂ ਆ ਜੁਗਾੜ, ਸਵਾਰ ਦੇ ਸੂਰ ਦੇ?
ਆਹਾ।
ਹਾਂ, ਮੌਜ ਨਹੀਂ, ਮਹੀਨਾ ਹੀ ਲਾ ਦੇਣਗੇ।
ਦੋ ਡੂਢ ਮਹੀਨੇ ਲਾ ਦੇਣ ਤੋਂ।
ਹਾਂ, ਕਾਲਬ ਕਰੀ ਜਾਂਦੇ ਹਨਾ। ਉਹ ਦੂਜੀ ਦਾ ਕਾਲਬ ਮੈਂ ਤਾਂ ਨਾ ਕੱਢੀ ਆਉਂਦੇ ਆ ਓਏ ਹਨਾ।
ਹੂੰ, ਕੱਢਤਾ ਹੋਊਗਾ।
ਆਹ ਦੇਖ ਉਵੇਂ ਛੱਡਣਗੇ, ਅਸੀਂ ਤਾਂ ਕਰੀ ਨਿਕਲੂ ਕਿੱਧਰ ਦੀ ਕਾਲਬ ਥੱਲੇ, ਹੁਣ ਨਹਿਰ 'ਚ ਕਿੱਧਰ ਪਲੇਟਾਂ ਸਿੱਟਣਗੇ। ਪਰ ਉਹ ਵੀ ਉਹਦੇ ਉੱਤੇ ਚੈਂਤੀ ਲਾਈ ਬੈਠੇ ਕੱਢਦੇ ਆ ਬਈ ਇਹ। ਲੈ ਵੀ ਮਿੱਤਰੋ, ਕਰਾ ਚੱਕ ਤੇ ਗੱਡੀ।
ਉਹ ਮੋਗੇ ਵਰਗਾ ਬੰਦਾ। ਮੈਂ ਕਿਹਾ ਬਾਈ
ਉਹ ਐਂ ਦੇਖ ਲਾ ਵੀ ਆਪਣੇ ਅੱਖਾਂ ਸਾਹਮਣੇ ਆਪਣੇ ਪਿੰਡ ਪੁਲ ਬਣੀ ਤਾਂ ਜਾਂਦਾ ਨਾ, ਵੀ ਨਿੱਤ ਕੁਛ ਨਾ ਕੁਛ ਹੋ ਜਾਂਦਾ, ਤਾਂ ਵੀ ਸਬਰ ਨਹੀਂ ਆ ਰਹੇ। ਐਡਾ ਰੋਡ ਆ ਮੁਕਤਸਰ ਤੋਂ ਮਲੋਟ ਰੋਡ, ਤੇ ਇਹਦੇ ਜਿੰਨੇ ਵਾਰੀ ਵਿੱਚ ਵੇਖੇਂਗਾ ਤੂੰ ਕੁਛ ਨਹੀਂ ਹੁੰਦਾ, ਖਾਲੀ ਤਾਂ ਖਾਲੀ ਪਿਆ, ਪਤਾ ਨਹੀਂ ਕਿੱਥੇ ਕੰਮ ਚੱਲਦਾ। ਓਹੋ, ਕੱਲ ਤਿੰਨ ਸੌ ਲਾਇਆ ਧੋਣ ਤੇ ਮਿੱਟੀ ਆਈ ਜਾਂਦੀ ਚਾਚਾ ਵਿੱਚ ਇਹਦੇ। ਕੀ ਹਜੇ ਤਿਆਰੀ ਹੋਈ ਹੋਈ ਹੈ
ਉਹ ਹੀ ਪਿਆ ਸਾਰਾ ਕੁਛ।
ਹਨਾ?
ਤੇ ਲਿਆਉਣ ਤਾਂ ਫੇਰ ਹੀ ਆ, ਫੇਰ ਹੀ ਬੁਰਜੀ ਖੁੱਲੂਗੀ।
ਹਾਂ ਲੈ, ਕੁਛ ਨਹੀਂ ਹਜੇ ਕਰਿਆ, ਦੋ ਮਹੀਨੇ ਹੋ ਗਏ ਲੋਕਾਂ ਨੂੰ ਖੱਜਲ ਕਰਿਆ। ਐਡਾ ਰੋਡ ਵਾਲਾ ਫੇਰ ਵੀ ਅਕਸਰ ਹੁਣ ਰੋਡ ਬਣਿਆ ਤਾਂ ਇਹ ਮਾਰ ਗਏ।
ਹੋਰ
ਇੱਥੇ ਜਿਹੜੇ ਹਜੇ ਵਿਚਾਰੇ ਟਰੈਕਟਰ ਟਰਾਲੇ ਵਾਲੇ ਇੰਨੀ ਚੜ੍ਹਾਈ 'ਚ ਪਤਾ ਨਹੀਂ ਕਿਵੇਂ ਚੜ੍ਹਦੇ ਹੋਣੇ ਹਨਾ, ਗੱਠਾਂ ਗੁੱਠਾਂ ਵਾਲੇ ਵੀ। ਜਦੋਂ ਮਾਣਾ ਇੱਥੇ ਸੀਗਾ ਉਦੋਂ ਆਪਣੀਆਂ ਕੋਈ ਵੀਡੀਓ ਵਾਡੀਓ ਨਹੀਂ ਵੇਂਹਦਾ ਸੀ, ਜਾਂ ਜਿਹੜਾ ਪਿੰਡ ਦਾ ਬੰਦਾ ਉਹਨੂੰ ਨਹੀਂ ਚੰਗਾ ਲੱਗਦਾ, ਉੱਥੇ ਤਾਂ ਮੈਂ ਕੋਈ ਕਵਾੜੀ ਮਾਰੀ ਜਾਂਦਾ, ਉੱਥੇ ਅਗਲਾ ਮਾਰੀ ਜਾਂਦਾ ਤੇ ਉਹਨੂੰ ਕੀ।
ਹਾਂ,
ਹੁਣ ਬਾਹਰ ਜਾ ਕੇ ਉਹਨੂੰ ਸਵਾਦ ਆਉਣ ਲੱਗਿਆ ਵੀ ਹਾਂ ਯਾਰ ਪਿੰਡ ਵੇਂਹਦਾ। ਤੇ ਐਂ ਹੀ ਐ ਇੱਥੇ ਮੁੰਡੇ ਨੇ ਆਪਣੇ ਨੇ ਰਪਾਣੇ ਖੋਲੀ ਦੁਕਾਨ ਉਹ ਰਹੀ, ਤੇ ਇਹਨੂੰ ਵੀ ਹੁਣ ਪੂਰਾ ਪਿੰਡ ਦਾ ਆਉਂਦਾ, ਬਹੁਤ ਹਾਲ ਚਾਲ ਮੈਨੂੰ ਪਿੰਡ ਦੇ ਪੁੱਛਦਾ ਵੇ। ਬੈਠਾ ਹੋਊਗਾ ਇੱਥੇ, ਉਹ ਬੈਠਾ ਲੰਘ ਚੱਲੇ ਅੱਜ ਤੱਕ ਕੋਲ ਦੀ, ਫੇਰ ਵਿਚਾਰੇ ਨੂੰ ਮਿਲਾਂਗੇ। ਇਹਨੂੰ ਲਾਂਭਾ ਦੇਣਾ ਵੀ ਮੇਰੇ ਕੋਲ ਦੀ ਲੰਘ ਜਾਂਦੇ, ਆਉਂਦਾ ਨਹੀਂ। ਤੇ ਜਦੋਂ ਦੂਰ ਹੋ ਜਾਂਦੇ ਕਿਸੇ ਚੀਜ਼ ਤੋਂ ਉਦੋਂ ਕਦਰ ਪਤਾ ਲੱਗਦੀ, ਊਂ ਨਹੀਂ ਆਪਾਂ ਨੂੰ ਪਤਾ ਲੱਗਦੀ। ਆਹ ਤਾਂ ਬਣ ਗਿਆ ਹਨਾ, ਆਹ ਤਾਂ ਚੱਲ ਸ਼ੁਕਰ ਆ ਬਣ ਗਿਆ ਪੁਲ ਇੱਕ ਤਾਂ।
ਇੱਥੇ ਬੜਾ ਟ੍ਰੈਫਿਕ ਲੱਗਦਾ।
ਕਿੱਡਾ ਤਗੜਾ ਘਰ ਹੈਗਾ ਇਹਦਾ ਨਾ, ਸਿਰਾ ਹੀ ਲਾਇਆ ਪਿਆ ਜਮਾਂ।
ਮੈਂ ਤਾਂ ਜਾਣਾ ਇਕੱਲਾ ਆ।
ਇੱਧਰ ਨੂੰ ਤਾਂ ਹਰੀ ਵਾ ਹਜੇ ਵੀ ਮਾਰਦੀ ਨਾ, ਵਿੱਚ ਵਿੱਚ ਪੂਰੀਆਂ ਪੀਲੀਆਂ ਹੋ ਗਈਆਂ ਕਣਕਾਂ। ਹਜੇ ਤਾਂ ਬਾਕੀ ਆਪਾਂ ਬੋਰ ਵੀ ਨਹੀਂ ਪਹੁੰਚੇ, ਇੱਥੋਂ ਕੁ ਤੱਕ ਤਾਂ ਨਹੀਂ ਕੋਈ ਬਾਹਲਾ ਫਰਕ। ਸੁੱਤਾ ਤੁਰਿਆ ਜਾਊ ਐਤਕੀ ਊਂ ਤਾਂ ਟਰੈਕਟਰ।
ਹਾਂ।
ਅੱਗੇ ਇੰਨਾ ਡੱਬ ਵਾਲੀ ਤਾਂ ਹੀ ਵਧੀਆ ਐ ਜਾਂਦਾ ਹੁੰਦਾ ਸੁੱਤਾ। ਆਹ ਵਧੀਆ ਸੋਲਰ ਤੇ ਚੱਲਦੀਆਂ ਕਰੀਆਂ ਹਨਾ ਸਾਰੀਆਂ, ਨਹੀਂ ਦੂਜੀਆਂ ਦਾ ਬੰਦ ਬੁੰਦ ਹੀ ਪਈਆਂ ਹੁੰਦੀਆਂ ਜ਼ਿਆਦਾ। ਇਹ ਖਰਾ ਆਟੋਮੈਟਿਕ ਹੀ ਚੱਲੀ ਜਾਇਆ ਕਰਨ। ਹੁਣ ਆਉਣ ਲੱਗ ਗਈ ਫੀਲਿੰਗ, ਏਰੀਆ ਪੂਰਾ ਹੀ ਬਦਲ ਗਿਆ ਨਾ। ਟਿੱਬੇ ਟਵੈੜੇ ਜਿਹੇ ਉੱਚਾ ਨੀਵਾਂ ਜਿਹਾ ਆਉਣ ਲੱਗ ਗਿਆ ਥੋੜਾ ਜਿਹਾ। ਅਸੀਂ ਹੌਲੀ ਹੌਲੀ ਆਏ ਮਿੱਤਰੋ, ਜਿੱਥੇ ਰੋਡ ਚੰਗੇ ਸੀ ਉਦੋਂ ਤਾਂ ਸਾਨੂੰ ਐਂ ਵੀ ਚੱਲ ਕੋਈ ਗੱਲ ਨਹੀਂ ਪਹੁੰਚ ਹੀ ਜਾਣਾ, ਨੱਬੇ ਨੱਬੇ ਦੇ ਅੱਸੀ ਦੇ। ਹੁਣ ਅਸੀਂ ਸੌ ਪਲੱਸ ਆ ਰਹੇ ਹਾਂ, ਸੌ ਸੂ ਤੇ ਬਾਟ ਨਹੀਂ ਨਿਬੜ ਰਹੀ। ਬਾਈ ਹੋਰੀ ਵਿਚਾਰੇ ਉਡੀਕਦੇ ਨੇ ਗਾ, ਦੋ ਘੰਟੇ ਹੋ ਗਏ ਸਾਨੂੰ ਤੁਰਿਆ ਨੂੰ, ਪੰਜ ਸੱਤ ਮਿੰਟ ਘੱਟ ਹੋਣੇ ਦਸ। ਟੂਲ ਵਾਲਾ ਰੋਡ ਵੇਖ ਲਓ ਤੁਸੀਂ, ਚੌੜਾ ਚੂੜਾ ਹੋਊਗਾ ਕਿ ਇੰਨਾ ਹੀ ਰਹੂਗਾ? ਅਠਾਰਾਂ ਵੀਹ ਫੁੱਟ ਹੀ ਹੈ। ਇਹਦੇ ਤੇ ਨਾ ਟੂਲ ਲੈ ਲੈਣਾ ਆਪਣੇ ਤੋਂ। ਆਹ ਵੇ ਬਈ ਮਸ਼ੀਨਾਂ ਬਹੁਤ ਜਾਈ ਜਾਂਦੀਆਂ ਗਾੜੀ ਸਾਰੀਆਂ ਸਰੋਂ ਵਾਸਤੇ ਤੇ ਦੂਜੇ ਦੋ ਦੋ ਥ੍ਰੈਸ਼ਰ ਚੱਕੀ ਜਾਂਦੀਆਂ। ਰਸਤੇ ਹੀ ਬੜੇ ਆਈ ਜਾਂਦੇ ਯਾਰ ਹਨਾ। ਇੱਕ ਇੱਥੋਂ ਤੋੜਾ ਤੂੜਾ ਲੈ ਕੇ ਚੱਲਾਂਗੇ ਘਰ ਦੇ ਨੂੰ ਜ਼ਰੂਰ, ਵੇਖੀ ਮਾਤਾ ਵਰਗੀਆਂ ਖੁਸ਼ ਹੁੰਦੀਆਂ, ਗਾਉਣੀ ਗਾਈ ਜਾਣਗੀਆਂ। ਬਾਹਲਾ ਰੜਿਆ ਵੇ ਟੂਟੀਆਂ ਟਾਟੀਆਂ ਵਾਲੇ ਓਏ। ਇੰਨੀ ਵਾਟ ਵੀ ਨਹੀਂ ਆਏ ਜਿੰਨੀ ਫੀਲਿੰਗ ਲਈ ਜਾਂਦੇ, ਅਗਲਾ ਆਖੂਗਾ, ਪਰ ਸਵਾਦ ਲੈਣਾ ਚਾਹੀਦਾ ਹੈਗਾ। ਕੁਛ ਫਰਿੱਜ ਹੀ ਨਹੀਂ ਹੋਣੀ ਬਾਈ ਕੋਲੇ, ਫਰਿੱਜ ਹੀ ਨਹੀਂ ਹੋਣੀ ਤੇ ਹੋਊਗੀ। ਸਬਜ਼ੀ ਵਾਲੀ ਸ਼ੁੱਧ ਮਿਲਦੀ ਹੋਣੀ ਇੱਧਰ, ਰਿਆਂ ਸਪਰਿਆਂ ਤੋਂ ਘੱਟ ਆ ਕੰਮ। ਠੀਕ ਆ ਤਾਊ ਯਾਰ।
ਕਿਆ ਇਹ ਵਰਦੀ ਵੁਰਦੀ ਤਾਂ ਪਾਈ ਨੀ ਇਹਨਾਂ ਨੇ।
ਹੈਂ, ਇਹਨਾਂ ਨੇ ਕਿਹੜੀ ਵਰਦੀ ਪਾਈ ਨੀ, ਇਹ ਤਾਂ ਊਂ ਲੱਗਦਾ ਹੀ ਐਂ ਜਿਵੇਂ ਪਾਕਿਸਤਾਨ 'ਚ ਫਿਰਦੇ ਨੇ ਹਨਾ।
ਹੂੰ, ਸਿਰ ਤੇ ਤਾਂ ਉਹ ਲਈ ਫਿਰ।
ਰਾਜਸਥਾਨ ਵਾਲੀ ਫੀਲਿੰਗ ਘੱਟ ਆਉਂਦੀ ਹੈ। ਉੱਤੋਂ ਵੇਖੀ ਗੌਰਮੈਂਟ ਜੇ ਵਲੇ ਪਏ ਲੈ। ਕਿਸਾਨੀ ਕਾਰਡ ਦਿਖਾ ਕੇ ਦੇਖ ਗਿਆ ਹੈਂ,
ਹੂੰ, ਇਹਨੂੰ ਕਿ ਧਰਨਾ ਤੇ ਚੱਲੇ ਬਈ ਅਸੀਂ ਤਾਂ।
ਧਰਨੇ ਤੇ ਫਿਰਦੇ ਆ ਇੱਥੇ। ਆਪਾਂ ਨੂੰ ਕੀ ਬੇਸ਼ਰਮ ਜਿਹਾ ਕੇ ਦਿਖਾ ਦਿੰਨੇ। ਚੱਲ ਜੂ ਚਲਾ ਦੇ ਯਾਰ। ਉਹ ਫਿਰ ਉਹ ਨੰਬਰ ਤੇ ਚੈੱਕ ਕਰ ਲਓ। ਕੈਸ਼ ਹੀ ਹੈ। ਕਿੰਨੇ ਵਾਪਸ ਵੀ ਆਉਣਾ? ਪਚਾਨਵੇਂ ਰੁਪਏ। ਇਹ ਨਹੀਂ ਚੱਲਦਾ ਕਿਸਾਨੀ ਕਾਰਡ ਇੱਥੇ ਤੇ ਤੁਹਾਡੇ ਆਪ ਦੇ ਰਾਜਸਥਾਨ ਦਾ ਵੀ ਨਹੀਂ ਚੱਲਦਾ। ਬਹੁਤ ਯਾਰ ਸੜਕ ਤੁਹਾਡੀ ਬੜੀ ਭੀੜੀ ਜੀ ਹੈ, ਟੂਲ ਤੁਸੀਂ ਬਾਹਲਾ ਲਈ ਜਾਂਦੇ।
ਸੜਕ ਤਾਂ ਫਿਰ ਚੌੜੀ ਕਰਾ ਲਓ।
ਸਿਸਟਮ ਹੀ ਨਹੀਂ, ਫਾਸਟ ਟੈਗ ਵਾਲਾ ਦਾ ਸਿਸਟਮ ਹੀ ਨਹੀਂ। ਕਹਿੰਦਾ ਮੈਂ ਨੰਬਰ ਤੋਂ ਘੱਟ ਲਾ, ਪਰ ਵੇਖ ਲਾ ਨਾ, ਸਿੱਧਾ ਸਾਦਾ ਜਿਹਾ ਲਾ ਰੱਖਿਆ ਪਤੰਦਰਾਂ ਨੇ ਯਾਰ।
ਟੈਗ ਬੰਦ ਹੋ ਜਾਂਦਾ, ਕੈਸ਼ ਵਾਲਾ ਹੀ ਕੰਮ।
ਆ ਇੱਥੇ ਤਾਂ ਹੋਇਆ ਹੀ ਕੁਛ ਨਹੀਂ, ਮਿੱਟੀ ਜੀ ਜਣਾ ਇਕੱਲੇ ਕਰਚੇ ਹੀ ਖੜੇ ਆ। ਵਿਹਲੀਆਂ ਪੰਗਾਂ ਜ਼ਮੀਨਾਂ ਪਤੰਦਰਾ। ਰਾਜਸਥਾਨ 'ਚ ਜ਼ਮੀਨ ਆਪਾਂ ਲੈ ਕੇ ਆਪਦੇ ਨਾਲ ਨਹੀਂ ਹੋ ਸਕਦੀ ਵੇਖ ਲਾ ਤੂੰ, ਤੇ ਪੰਜਾਬ 'ਚ ਕੋਈ ਮਰਜ਼ੀ ਆ ਕੇ ਲਈ ਜਾਵੇ।
ਪੰਜਾਬ 'ਚ ਤਾਂ ਦੂਜੇ ਦੇ ਵੀ ਨਾਂ ਕਰ ਦਿੰਦੇ ਆ।
ਕਮਾਲ। ਹਾਂ, ਜਮਾਂ ਹੀ ਕੋਈ ਧੱਕਾ ਹੀ ਹੈ। ਪੰਜਾਬ ਨੂੰ ਤਾਂ ਰੋਕੀ ਜਾਂਦੇ ਬਾਹਰ ਲਿਆ ਆ ਕੇ, ਤੇ ਰਾਜਸਥਾਨ ਐਡਾ ਪਿਆ ਇਹ ਰੋਕਣ ਨਹੀਂ ਦਿੰਦੇ ਕਿਸੇ ਨੂੰ ਯਾਰ। ਸੜਕਾਂ ਲਾਲ ਕਾਹਤੋਂ ਹੁੰਦੀਆਂ ਯਾਰ ਰਾਜਸਥਾਨ ਦੀਆਂ? ਹਰਿਆਣੇ ਦੀ ਵੀ ਨਹੀਂ ਹੁੰਦੀ ਗੀ, ਜਿੱਥੇ ਹਰਿਆਣੇ ਦੀ ਹੱਦ ਬਣਦੀ ਉੱਥੇ ਕਾਲੀ ਹੁੰਦੀ ਸੜਕ ਮੈਨੂੰ ਲੱਗਦਾ। ਇਹ ਬਾਹਲੀਆਂ ਲਾਲ ਜਿਹੀਆਂ ਵੇ। ਬਹੁਤ ਚਾਅ ਚੜੇ ਜਦੋਂ ਚਾਚੇ ਦਾ ਟਰੈਕਟਰ ਲੈ ਗਏ ਸੀ ਨਾ, ਉਹ ਦੋ ਹਜ਼ਾਰ ਦਸ ਮਾਡਲ, ਗਿਆਰਾਂ ਬਾਰਾਂ ਬਾਰਾਂ ਚ ਲੈ ਕੇ ਗਏ ਸੀ। ਇੰਨਾ ਚਾਅ ਚੜਿਆ, ਸਵਾਦ ਆ ਗਿਆ। ਜੀਪ ਜੀ ਤੇ ਉਹਨਾਂ ਨਾਲ ਘੁੰਮੇ ਰਿਸ਼ਤੇਦਾਰਾਂ ਨਾਲ, ਟਰੈਕਟਰ ਵੇਖਣ ਮਾਰੇ ਰਾਵਤ ਸਰ ਤੋਂ ਲੈ ਕੇ ਗਏ ਸੀ। ਪੂਰਾ ਸਿਰਾ ਲੱਗਿਆ ਜੀ। ਜ਼ਮੀਨਾਂ ਵੀ ਠੀਕ ਆ ਤੇ ਕਣਕਾਂ ਕੁਣਕਾਂ ਠੀਕ ਆ। ਬਾਕੀ ਬਾਈ ਮੂਹਰੇ ਲੈਣ ਆ ਗਿਆ ਤੇ ਅੱਗੇ ਤੁਹਾਨੂੰ ਦਿਖਾਉਣੇ ਆ। ਲੈ ਵੀ ਕਹਿੰਦੇ ਆ ਗਏ ਬਾਈ ਹੋਰਾਂ ਦਾ ਮਕਾਨ, ਕੋਠੀ। ਹਾਂਜੀ, ਲੈ ਵੀ ਮਿੱਤਰੋ, ਬਾਈ ਹੋਰਾਂ ਨੂੰ ਮਿਲ ਲਏ ਆ ਤੇ ਸਵਾਗਤ ਕਰਦੇ ਆ ਬਾਈ ਦਾ ਵੀ ਸਵਾਗਤ ਕਰਦੇ ਆ ਆਪਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਏਰੀਆ ਤੁਸੀਂ ਦੇਖੋ ਇੱਧਰ, ਮੋਟਰਾਂ ਹੀ ਮੋਟਰਾਂ। ਝੋਨੇ ਵਾਲਾ ਏਰੀਆ ਬਈ ਸਾਰਾ ਇਹ?
ਹਾਂ
ਠੀਕ ਹੈ। ਆਹ ਦੇਖੋ, ਮੋਟਰਾਂ ਹੀ ਮੋਟਰਾਂ ਖੜੀਆਂ। ਬਾਕੀ ਅੱਗੇ ਜਾ ਕੇ ਬਾਈ ਦੇ ਖੇਤ ਖੂਤ ਦੇਖਦੇ ਆ ਆਪਾਂ, ਢਾਣੀ ਤੇ ਕਣਕਾਂ ਕੁਣਕਾਂ। ਠੀਕ ਹੈ।
ਨਹੀਂ ਇਹ ਪਈ।
ਕੇਰਾਂ ਦੇ ਸੁੱਕੀਆਂ ਪਾਈਆਂ ਨਹਿਰਾਂ ਨੂਰਾਂ ਨਾ।
ਹਾਂ, ਹੁਣ ਫਿਰ ਬਾਈ ਆਏ ਆ ਨਾ ਵੀ ਪਰਲੀਆਂ ਚੱਲਦੀਆਂ, ਇਹ ਦੋਨੇ ਬੰਦ ਹੋ ਜਾਂਦੀਆਂ।
ਅੱਛਾ,
ਇਹ ਨਹਿਰ ਚੋਂ ਚਾਰ ਨਹਿਰਾਂ ਨਿਕਲਦੀਆਂ, ਆਹ ਪਰਲੀਆਂ ਦੋਨੇ ਚੱਲਦੀਆਂ ਹੁੰਦੀਆਂ ਤਾਂ ਆਹ ਪਿੰਡ ਵਾਲੀ ਤੇ ਆਹ ਬੰਦ ਹੁੰਦੀ ਹੈ, ਤੇ ਜੇ ਇਹ ਦੋਨੇ ਚੱਲਦੇ ਆ ਤਾਂ ਇਹਨਾਂ ਨੂੰ ਬੰਦ ਕਰ ਦਿੰਦੇ ਆ, ਐਂ ਹੁੰਦਾ।
ਠੀਕ ਹੈ, ਠੀਕ ਹੈ। ਇਹ ਤਾਂ ਮਾੜਾ ਮੋਟਾ ਆਉਂਦਾ ਪਾਣੀ।
ਹਾਂ
ਕਣਕਾਂ ਕੁਣਕਾਂ ਦਾ ਬਾਬੇ ਬਹੁਤ ਭਾਰੀਆਂ ਬਈ, ਪੰਜਾਬ ਵਾਲੀ ਗੱਲ ਹੀ ਆ ਤਾਂ ਜਮਾਂ। ਆ ਤਾਂ ਪੂਰੀਆਂ ਫਸੀਆਂ ਖੜੀਆਂ ਬਈ। ਨਾਲੇ ਬੀ ਉਵੇਂ ਅਠਾਈ ਇਕਵੰਜਾ ਹੀ ਆ ਨਾ ਇਹ ਵੀ, ਮੰਨ ਲਾ ਜ਼ਿਆਦਾ ਤਾਂ ਤੁਹਾਡੇ ਅਠਾਈ ਇਕਵੰਜਾ ਹੀ ਆ।
ਹਾਂ, ਜਿਆਦੇ ਆਪਣੇ ਅਠਾਈ ਹੁੰਦੇ
ਹੂੰ, ਇਹ ਟਾਈਮ ਨਾਲ ਬੀਜੀਆਂ ਹੋਣਗੀਆਂ ਤਾਂ ਪੂਰੀਆਂ। ਝੋਨੇ ਵਾਲੇ ਥਾਂ ਤੇ ਆ ਇਹ?
ਇਹ। ਹਾਂ, ਝੋਨੇ ਵਾਲੇ ਥਾਂ ਤੇ ਆ। ਵਾਹਵਾ ਟਾਈਮ ਪਹਿਲਾਂ ਹੀ ਬੀਜਤੀ ਸੀ ਇਹਨਾਂ ਨੇ, ਇਹਨਾਂ ਨੇ ਚੜ੍ਹਦੇ ਗਿਆਰ੍ਹਵੇਂ ਮਹੀਨੇ 'ਚ ਬੀਜਤੀ ਸੀ ਕਣਕ।
ਠੀਕ ਠੀਕ ਇਹਦਾ। ਹਾਂ, ਡਿੱਗਦੀ ਫਿਰਦੀ ਕਣਕ ਵੀ ਬਈ।
ਹਾਂ,
ਹੂੰ, ਜਿਵੇਂ ਇਹ ਤਾਂ ਚੱਲ ਤੁਸੀਂ ਕਿਹਾ ਵੀ ਵੱਡਾ ਰਾਹ, ਤੇ ਊਂ ਤੁਹਾਡੇ ਐ ਵੜਦੇ ਵੁੜਦੇ ਨਹੀਂ ਆਏ ਪਈਆਂ ਜ਼ਿਆਦੇ?
ਹੂੰ। ਨਹੀਂ ਬਈ, ਸਾਡੇ ਇੱਥੇ ਪਈ ਬਹੁਤ ਘੱਟ ਵੱਢਦੇ ਆ ਲੋਕ, ਤਾਂ ਹੀ ਤਾਂ ਐਡਾ ਰਾਹ ਪਿਆ ਨਹੀਂ ਹੁਣ ਨੂੰ ਤਾਂ ਪੱਟ ਇਹਨੂੰ ਵੱਢ ਵੱਢ ਕੇ ਛੋਟਾ ਕਰ ਦਿੰਦੇ ਆ।
ਆਹ ਤਾਂ ਭਾਵੇਂ ਕਮਾਈਨਾਂ ਦੋ ਕਿਉਂ ਨਾ ਲੰਘ ਜਾਣਾ ਬਰੋ ਬਰਾਬਰ ਹਨਾ, ਲੈ ਕਿੱਡਾ ਰਾਹ ਪਿਆ।
ਲੰਘ ਜਾਣਾ, ਹਾਂ ਐ ਬਈ।
ਫਿਰ ਸਾਡੇ ਤਾਂ ਚੱਕੀ ਤੁਰੇ ਫੇਰ ਆਖਣਗੇ ਉਹਦੇ ਨਿੰਦਦੇ ਆ, ਤੇ ਪਰ ਜਿਹੜੀ ਰਿਐਲਿਟੀ ਆ ਵੇਖੀ ਜਾਂਦੇ ਵੀਡੀਓ 'ਚ, ਬਾਈ ਹੋਰੀ ਵੇਂਦੇ ਹੀ ਹੋਣੇ, ਸਾਡੀਆਂ ਪੰਗਾਂ ਤਾਂ ਵੇਂਦੇ ਹੀ ਹੋਵੋਗੇ ਤੁਸੀਂ।
ਹਾਂ ਹਾਂ ਬਈ ਹਾਂ, ਬਹੁਤ ਛੋਟੇ।
ਹਾਂ, ਬਹੁਤ ਛੋਟੀਆਂ ਸਾਨੂੰ ਤਾਂ ਮੋ ਜਿਹੜੀ ਅੱਜ ਦੀ ਹਾਲਾਤ ਆਪਣੇ ਖੇਤਾਂ ਨੂੰ ਜੇ ਜਾਂਦੇ ਨਾ ਬਈ, ਜੇ ਮਗਰ ਹਲ ਪਏ ਆ ਤਾਂ ਫਿਰ ਮੋਟਰਸਾਈਕਲ ਵਾਲਾ ਵੀ ਦੂਰ ਖੜਦਾ ਬਈ, ਹਲਾਂ ਨਾਲ ਵੀ ਨਹੀਂ ਲੰਘਦਾ, ਇਕੱਲੇ ਟਰੈਕਟਰ ਨਾਲ ਮੋਟਰਸਾਈਕਲ ਲੰਘਦਾ, ਉਹ ਵੀ ਖੜ੍ਹ ਕੇ ਦੋਵਾਂ ਨੂੰ ਲੰਘਾਉਣਾ ਪੈਂਦਾ।
ਹੂੰ। ਹਾਂ ਸਹੀ ਹੈ। ਹਾਂ
ਆਹ ਹਾਲਾਤ ਹੋ ਗਏ, ਇੰਨੀ ਨੀਤ ਸਾਡੀ ਭਰ ਗਈ ਹੈ ਪੈਸਿਆਂ ਨਾਲ ਤੇ ਦਿਲ ਖੋਟੇ ਹੋ ਗਏ ਜਮਾਂ। ਆਹ ਤਾਂ ਰਹਿੰਦੇ ਹੋਣੇ ਬਈ ਹਨਾ, ਘਰ ਰਹਿੰਦੇ ਆ ਢਾਣੀ।
ਹਾਂ, ਇਹ ਢਾਣੀ ਹੈ। ਇਹ ਇੱਥੇ ਮੰਨ ਲੈ ਨੇੜੇ ਨੇੜੇ ਹੈਗੀਆਂ ਪੰਜ ਸੱਤ ਟਾਹਣੀਆਂ, ਉਹ ਆਪਣੀ ਢਾਣੀ ਹੈ।
ਹੂੰ ਠੀਕ ਹੈ, ਠੀਕ
ਇੱਥੇ ਗੁਆਰਾ ਬੀਜਿਆ ਸੀ ਬੰਦੇ ਨੇ, ਆਹ ਝੋਨੇ ਵਾਲਾ ਵਾਹਣ ਸੀਗਾ।
ਠੀਕ ਹੈ। ਆਹ ਲੈ ਮੋਟਰਾਂ ਮਾਟਰਾਂ ਵਧੀਆ ਯਾਰ ਹਨਾ।
ਹਾਂ, ਮੋਟਰਾਂ ਵੀ ਜਿੰਨਾ ਜਿਹਦਾ ਹੱਥ ਪੈ ਜਾਂਦਾ ਪਾਣੀ ਤੇ, ਓਨਾ ਅਗਲਾ ਝੋਨਾ ਲਾ ਲੈਂਦਾ।
ਹਾਂ ਹਾਂ ਠੀਕ ਹੈ।
ਹੁਣ ਆਹ ਜਿਹੜਾ ਬੰਦਾ, ਇਹਦੇ ਕੋਲ ਇੱਕ ਮੋਟਰ ਹੈ ਤੇ ਇੱਕ ਮਰਬਾ ਵਾਹਣ ਦਾ। ਹੁਣ ਜਿੰਨਾ ਝੋਨਾ ਹੋ ਗਿਆ ਓਨਾ ਠੀਕ ਆ, ਬਾਕੀ ਇਹਨਾਂ ਨੇ ਨਰਮਾ ਜਾਂ ਗੁਆਰਾ ਵੀ।
ਅੱਛਾ, ਆਹੋ ਆਹੋ, ਸਹੀ ਹੈ, ਸਹੀ ਹੈ।
ਹਾਂ ਹਾਂ, ਝੋਨਾ ਲਾ।
ਨੇੜੇ ਨੇੜੇ ਮੋਟਰ ਦੇ ਮਾਰਚ ਝੋਨਾ ਲਾ ਲੈਂਦੇ ਹੋਣੇ। ਤੇ ਆਹ ਡਿੱਗੀ ਵੀ ਫਿਰ ਬਣਾਈ ਵੀ ਬਈ
ਇਹ ਬਈ ਬਹੁਤ ਟਾਈਮ ਪਹਿਲਾਂ ਦੀ ਬਣੀ ਹੋਈ ਹੈ, ਤਾਂ ਹੀ ਤਾਂ ਕੰਡੀਸ਼ਨ ਡਾਊਨ ਹੋਈ ਪਈ ਹੈ।
ਇਹ ਹੁਣ ਮੰਨ ਲਾ ਵਰਤਦੇ ਤਾਂ ਹੋਣੇ, ਚੱਲਦੀ ਆ ਨਾ।
ਚੱਲਦੀ ਆ, ਹਾਂ ਚੱਲਦੀ। ਇਹ ਝੋਨੇ 'ਚ ਬਹੁਤ ਸਹਾਰਾ ਦਿੰਦੀ ਹੈ ਇਹਨਾਂ ਨੂੰ।
ਠੀਕ ਹੈ। ਇਹ ਫਿਰ ਕੱਸੀ ਦਾ ਪਾਣੀ ਚੱਕ ਲੈਂਦੇ ਪਹਿਲਾਂ ਪਹਿਲਾਂ।
ਹਾਂ, ਨਹਿਰ ਦਾ ਪਾਣੀ ਮੋਟਰਾਂ ਦਾ ਰਲਾ ਕੇ ਪਾਉਂਦੇ ਆ।
ਠੀਕ ਠੀਕ ਹੈ।
ਹੂੰ।
ਤੇ ਕਿਆਰੇ ਕਿਊਰੇ ਕਿੱਡੇ ਕਿੱਡੇ ਬਾਈ?
ਬਈ ਕਿਆਰੇ ਜ਼ਿਮੀਂਦਾਰਾਂ ਦੇ ਹਿਸਾਬ ਨਾਲ ਹੈ, ਜਿਨ੍ਹਾਂ ਕੋਲੇ ਵੱਡੇ ਟੱਕ ਹੈ ਤੇ ਕੋਈ ਅੱਧੇ ਅੱਧੇ ਕਿੱਲੇ ਦਾ ਪਾਈ ਜਾਂਦਾ, ਵਿੱਘੇ ਦਾ, ਕੋਈ ਵਿੱਘੇ ਵਿੱਘੇ ਦੇ ਪਾਈ ਜਾਂਦੇ ਆ, ਕੋਈ ਘੱਟ ਪਾਈ ਜਾਂਦੇ ਆ।
ਹੂੰ ਹੂੰ ਠੀਕ ਹੈ,
ਇੱਥੋਂ ਆਪਣੀ ਪੈਲੀ ਚਾਲੂ ਹੁੰਦੀ ਆ, ਕਣਕ ਆਪਣੀ
ਠੀਕ ਹੈ ਬਾਈ।
ਆ ਖਾਲੇ ਤੋਂ ਇੱਧਰ ਅਠਾਰਾਂ ਕਿੱਲੇ ਬਈ ਡਿੱਗ ਪਈ ਯਾਰ।
ਗੋਤੇ ਖਵਾਈ ਬੈਠਾ ਤੂੰ ਵੀ ਬਾਈ ਹੈਂ ਸਾਡੇ ਨੂੰ।
ਲੋਕਾਂ ਦੇ ਦਿਮਾਗ 'ਚ ਹੈ ਵੀ ਅਠਾਈ ਇਕਵੰਜਾ ਦੀ ਤੂੜੀ ਨਹੀਂ ਬਣਦੀ।
ਹੂੰ
ਆਹ ਲਾਂਗਾ ਇੱਕ ਵਿੱਘੇ ਦੇ ਵਿੱਚੋਂ ਇੱਕ ਟਰਾਲੀ ਭਰੂਗੀ ਪੂਰੀ, ਬਚੂਗਾ, ਘਟਦਾ ਨਹੀਂਗਾ।
ਹੂੰ
ਨਾਲੇ ਅਠਾਈ ਇਕਵੰਜਾ ਵੈਰਾਈਟੀ ਹੈ।
ਹੂੰ ਠੀਕ ਹੈ ਬਈ।
ਐ ਮੋੜ।
ਮੋੜ ਦੇ। ਆ ਮੱਛੀ ਪਾਈ ਵੀ ਹੈ, ਇਹ ਕਿੰਨੀ ਡੂੰਘੀ ਹੋਊਗੀ?
ਹਾਂ ਬਾਈ, ਇਹ ਤਾਂ ਬਾਈ ਮੇਰੇ ਖਿਆਲ ਨਾਲ ਦੋ ਸੌ ਫੁੱਟ ਤੇ ਹੀ ਹੈ।
ਠੀਕ ਹੈ। ਵੈਸੇ ਜੇ ਖੂਹ ਮਾਰੀਏ ਮੰਨ ਲਾ, ਫੇਰ ਕਿੰਨੇ ਫੁੱਟ ਤੇ ਪਾਣੀ ਹੋਊ ਇੱਥੇ?
ਇੱਕ ਸੌ ਵੀਹ ਕਿਤੇ ਪਾਣੀ ਮਿਲ ਜਾਂਦਾ, ਵਧੀਆ ਮਿੱਠਾ ਪਾਣੀ ਪੀਣ ਯੋਗ।
ਠੀਕ ਹੈ,
ਪਾਣੀ ਦੋ ਸੌ ਫੁੱਟ ਤਾਈਂ ਇੱਕੋ ਜਿਹਾ ਪਾਣੀ ਹੈ, ਇੱਕ ਸੌ ਵੀਹ ਤੋਂ ਲੈ ਕੇ ਦੋ ਸੌ ਤਾਈਂ ਵਧੀਆ ਪਾਣੀ ਮਿੱਠਾ।
ਠੀਕ ਹੈ, ਠੀਕ ਹੈ, ਠੀਕ ਹੈ ਬਈ। ਇਹ ਆ ਗਈ ਢਾਣੀ ਹੈ ਬਈ।
ਹਾਂਜੀ।
ਉੱਥੋਂ ਪੈਪ ਆ ਕੇ ਇੱਥੇ ਨਿਕਲਦੇ ਹੋਣੇ ਨਾ।
ਪਾਈਪਲਾਈਨ ਇੱਥੇ ਆ ਰਿਹਾ ਨੱਕਾ ਮਾੜਾ ਐਂ ਦੀ ਹੋ ਕੇ ਦੇਖੋ ਤੁਸੀਂ ਹਜੇ।
ਠੀਕ ਠੀਕ ਹੈ।
ਇੱਥੇ ਮੋਟਰਾਂ ਤਿੰਨ ਦਾ ਪਾਣੀ ਨਿਕਲਦਾ ਇੱਕ ਤੋਂ।
ਅੱਛਾ, ਤਿੰਨਾਂ ਮੋਟਰਾਂ ਦਾ ਇੱਕ ਥਾਂ ਹੋ ਜਾਂਦਾ ਇੱਥੇ।
ਹਾਂ, ਦੋ ਪਾਈਪਾਂ ਥੱਲੇ ਇੱਕ ਤਾਂ ਹੈ।
ਹੂੰ।
ਆਹ ਜਿਹੜੀ ਮੋਟਰ ਹੈ ਇਹਦਾ ਪਾਣੀ ਆਹ ਹੈ, ਪਰਲੀਆਂ ਮੋਟਰਾਂ ਦਾ ਇਹ ਨਿਕਲਦਾ। ਇਹ ਮੰਨ ਲਓ ਮੁਰੱਬਾ ਥਾਂ ਪਾਈਪਲਾਈਨ ਪਾਈ ਹੋਈ ਹੈ।
ਠੀਕ ਹੈ।
ਹੂੰ।
ਫਿਰ ਤਾਂ ਵਧੀਆ, ਝੋਨੇ ਝਾਨੇ ਨੂੰ ਸੌਖਾ, ਤਿੰਨੇ ਰਲਾ ਕੇ ਛੱਡਣੀਆਂ ਨਾ।
ਹਾਂ, ਪਾਣੀ ਬਹੁਤ ਲੱਗਦਾ, ਮਾਰ ਵੱਧ ਕਰਦਾ ਬਾਈ।
ਹੂੰ
ਇਹਦਾ ਚਲੋ ਪੱਕਾ ਵਾਹਣ ਹੈ ਝੋਨੇ ਵਾਲਾ। ਆਹ ਤੁਸੀਂ ਦੇਖ ਲਓ, ਰੇਤੇ ਵਾਲੇ 'ਚ ਵੀ ਡਿੱਗੀ ਪਈ ਹੈ।
ਹੂੰ।
ਇਹ ਆ ਇੱਥੋਂ ਤਾਈਂ ਤਾਂ ਅਠਾਈ ਇਕਵੰਜਾ, ਆਹ ਅੱਗੇ ਜਿਹੜੀ ਹਰੀ ਖੜੀ ਹੈ ਤਿੰਨ ਸੌ ਤਿੰਨ।
ਠੀਕ ਹੈ, ਤਿੰਨ ਸੌ ਤਿੰਨ ਵੀ ਲਾਈ ਹੈ।
ਹਾਂ, ਰੇਤੇ ਵਾਲੇ ਵਾਹਣ 'ਚ ਵੀ ਜੇ ਦੇਖੀਏ ਤਾਂ ਅਠਾਈ ਇਕਵੰਜਾ ਤੁਹਾਡੇ ਸਾਹਮਣੇ ਪੂਰਾ ਚੰਮ ਵਧੀਆ।
ਹੂੰ, ਵਧੀਆ। ਠੀਕ ਹੈ।
ਆਹ ਤੂੜੀ ਦੇਖਿਆ ਸਾਰੀ,
ਨਹੀਂ ਭਾਈ ਫੇਰੀ ਜੀ।
ਬੇਰੀ ਤਾਂ ਤੁੰਨੀ ਪਈ ਹੈ ਨਾ।
ਇਹ ਤੂੜੀ ਨੂੰ ਦੇਖ ਲਾ ਹੱਥ ਵੀ ਨਹੀਂ ਲਾਇਆ ਹਜੇ, ਪਿਛਲੇ ਗੇੜੇ ਦੀ ਬਣਾਈ ਵੀ ਆ। ਆਹ ਗਰੇਜ ਵੀ ਭਰਿਆ ਹੋਇਆ ਪਿੱਛੇ ਤੂੜੀ ਦਾ।
ਠੀਕ ਹੈ।
ਹਾਂ, ਕੀ ਹਾਲ ਆ ਬਈ, ਕੈਸੇ ਹੋ? ਠੀਕ ਹੈ, ਵਧੀਆ।
ਫੁੱਲ ਹੈ।
ਲਾਈਟ ਚੌਵੀ ਘੰਟੇ, ਉਹ ਢੋਲਕੀ ਰੱਖੀ ਵੀ ਹੈ ਪਿੱਛੇ।
ਠੀਕ ਹੈ।
ਆਹ ਰਸੋਈ ਆ ਗਈ, ਨਾਲ ਕਮਰਾ ਆ ਗਿਆ, ਆਹ ਕਮਰਾ ਆ ਗਿਆ, ਆਹ ਕਮਰਾ ਆ ਗਿਆ, ਉਹ ਨਹਾਉਣ ਘਰ ਹੈ, ਉਹ ਬਾਹਰ ਇੱਕ ਲੈਟਰੀਨ ਆ ਰਹੀ, ਇੱਕ ਇੱਧਰ ਬਾਹਰ ਹੈ ਅਗਲੇ ਪਾਸੇ।
ਠੀਕ ਹੈ ਬਈ। ਢੋਲਕੀ ਕੀ ਬੋਲਦੇ ਸੀ ਤੁਸੀਂ?
ਇਹ ਢੋਲਕੀ ਲਾਈਟ ਵਾਲੀ ਚੌਵੀ ਘੰਟੇ ਲਾਈਟ ਰਹਿੰਦੀ।
ਅੱਛਾ, ਢੋਲਕੀ ਨੂੰ ਟਰਾਂਸਫਾਰਮਰ ਨੂੰ ਢੋਲਕੀ ਕਹਿੰਦੇ?
ਇਹ ਨਹੀਂ, ਘਰ ਵਾਲੀ ਇਹਨੂੰ ਢੋਲਕੀ ਕਹਿੰਦੇ ਆ, ਟਰਾਂਸਫਾਰਮ ਅਸੀਂ ਮੋਟਰ ਵਾਲੇ ਨੂੰ ਕਹਿੰਦੇ ਆ ਇਹਨੂੰ।
ਅੱਛਾ, ਗੋਲ ਜਿਹਾ ਹੁੰਦਾ ਇਹ।
ਹਾਂ, ਢੋਲਕੀ ਕਹਿੰਦੇ ਆ।
ਠੀਕ ਹੈ, ਸਿੰਗਲ ਫੇਸ ਇਹ।
ਹਾਂ, ਗੰਢੇ ਲਾਏ ਸੀ ਦੇਖ ਲੈ, ਰੇਤੇ 'ਚ ਗੰਢਾ ਵੀ ਨਹੀਂ ਉੱਠਿਆ ਇੰਨੀ।
ਹੂੰ, ਇਹ ਫਿਰ ਵਿਚਾਰੇ ਨੇ। ਹਾਂ।
ਹਾਂ, ਆਹ ਬਾਈ ਤਿੰਨ ਸੌ ਤਿੰਨ।
ਹੂੰ, ਇਹ ਵਧੀਆ ਖੜੀ ਆ।
ਮੈਨੂੰ ਲੱਗਦਾ ਨਹੀਂ ਵੀ ਇਹ ਅਠਾਈ ਇਕਾਵਨ ਨਾਲੋਂ ਝਾੜ 'ਚ ਪਲੱਸ ਰਹੂਗੀ ਹਜੇ ਤਾਈਂ ਤਾਂ, ਬਾਕੀ ਦੇਖੋ।
ਹੂੰ, ਹੋ ਸਕਦਾ ਇਹਦਾ ਮਿੱਟੀ ਮੁੱਟੀ ਦੇ ਸਿਰ ਤੇ ਬਈ ਮੰਨਿਆ ਨੇ ਕਿ ਨਹੀਂ ਮੰਨਿਆ ਹਨਾ, ਪਰ ਘੱਟ ਤਾਂ ਨਹੀਂ ਨਿਕਲਦੀ ਉਹਦੇ ਨਾਲ, ਬਰਾਬਰ ਭਾਵੇਂ ਰਹਿ ਜੇ।
ਹਾਂ ਹਾਂ, ਆਜੋ ਆਈਂ ਜੀ ਆਓ।
ਹੂੰ।
ਇਹ ਘਰੇ ਲੋਹਾ ਪਿਆ ਸੀ ਵਾਧੂ, ਥੱਪਦਾ ਇਹ ਤੇ ਚਾਰ ਪੰਜ ਸਾਲ ਪਹਿਲਾਂ ਦੀਆਂ ਬਣੀਆਂ ਹੋਈਆਂ।
ਠੀਕ ਠੀਕ ਹੈ।
ਹਾਂ, ਇੰਨਾ ਥਾਂ ਸੀ ਆਲੂਆਂ ਦਾ ਮੇਰੇ ਕੋਲ ਜਿਹੜਾ ਬੀਜ ਸੀਗਾ।
ਹੂੰ ਹੂੰ। ਠੀਕ ਹੈ, ਠੀਕ ਹੈ।
ਹਾਂ, ਇੰਨਾ ਥਾਂ ਮੰਨ ਲਾ ਸਬਜ਼ੀ ਵਾਸਤੇ ਪੱਕਾ ਹੀ ਛੱਡਣਾ ਹੀ ਹੁੰਦਾ ਵਾ।
ਤੇ ਆਹ ਡਿੱਗੀ ਬਣਾਈ ਵੀ ਇੱਥੇ
ਹਾਂ, ਪਾਣੀ ਨਹਿਰ ਦਾ ਪਾਉਣ ਵਾਸਤੇ ਇਹ 'ਚ ਪਾਇਆ ਨਹੀਂ, ਹੁਣ ਪਾਵਾਂਗੇ ਯਾਰ।
ਕਿੰਨੀ? ਇਹ ਫਿਰ ਤੈਨੂੰ ਸਬਜ਼ੀ ਸੁਬਜੀ ਨੂੰ ਤਾਂ ਵਧੀਆ ਕੰਮ ਦੇਗਾ, ਪਰ ਇਹ ਫਿਰ ਕੱਢਣਾ ਪਊਗਾ ਕਾਹੇ ਨਾਲ ਨਾ, ਮੋਟਰ ਨਾਲ।
ਹੂੰ, ਮੈਂ ਸਬਜ਼ੀ ਨੂੰ ਕਦੇ ਨਹਿਰ ਦਾ ਪਾਣੀ ਲਾਇਆ ਹੀ ਨਹੀਂ ਬਈ, ਖੂਹ ਹੀ ਆਉਂਦਾ।
ਆਹ ਤਾਂ ਗੰਢੇ ਤੇਰੇ ਪੂਰੇ ਵਧੀਆ ਖੜੇ ਹਨ।
ਹਾਂ, ਇਹ ਅਜੇ ਮੈਂ ਥੋੜ੍ਹਾ ਜਿਹਾ ਕੀ ਆ ਲੇਟ ਹੋ ਗਿਆ ਨਾ, ਪਨੀਰੀ ਮਾੜੀ ਸੀ ਤਾਂ ਵੀ ਫਿਰ ਠੀਕ ਬਣ ਗਏ।
ਹੂੰ
ਹੁਣ ਆ ਤੂੰ ਦੇਖ ਤਿੰਨ ਸੌ ਆ ਅਠਾਈ ਇਕਵੰਜਾ, ਇਹਦੀ ਬੱਲੀ ਦਾਣਾ ਤਾਂ ਪੂਰਾ ਫਸਿਆ ਹੋਇਆ, ਵਜਨ ਬਣਿਆ ਤਾਂ ਹੀ ਇਹ ਡਿੱਗੀ ਆ।
ਹੂੰ ਹੂੰ ਹੂੰ, ਇਹ ਤਾਂ ਹੈ।
ਮਾਰੀ ਫਿਰ ਤੇ ਇਹਨਾਂ ਨੇ ਕਿ ਲੋੜ ਨਹੀਂ ਭਾਈ ਬਾਈ।
ਮਾਰੀ ਆ ਬਾਈ, ਦੋ ਮਾਰੀਆਂ ਮੈਂ ਤਾਂ।
ਅੱਛਾ,
ਪਹਿਲਾਂ ਮਾਰਿਆ ਕਟਾਰਾ ਪੱਚੀ ਪਰਸੈਂਟ, ਫੇਰ ਮਾਰਿਆ ਲਾਲ ਕਟਾਰਾ। ਐ ਪਹਿਲਾਂ ਪਝੱਤਰ ਪਰਸੈਂਟ ਮਾਰਿਆ ਥਾਈ ਮੌਸਮ।
ਤੇ ਆਪਣੇ ਹੁਣ ਵੀਡੀਓ ਪਾਈ ਜਾਂਦੇ ਪੰਜਾਬ 'ਚ, ਕਹਿੰਦੇ ਲੋੜ ਹੀ ਨਹੀਂ ਗੀ।
ਅਸੀਂ ਤਾਂ ਕਰਤੀਆਂ ਬਾਈ।
ਆਪਾਂ ਕੀਤੀ, ਅਸੀਂ ਨਹੀਂ ਕੀਤੀ।
ਹਾਂ,
ਇਹ ਤਾਂ ਨਹੀਂ ਕਰਦਾ ਮੈਂ ਤਾਂ ਫਿਰ ਕਰਤੀ ਇੱਕ, ਮੈਂ ਵੇਖੀ ਜਾਊਗੀ।
ਆਹ ਦੇਖ ਬਾਈ, ਹੁਣ ਇਹਦਾ ਦਾਣੇ ਹੱਥ ਲਾ ਕੇ ਦੇ ਆਏ ਆ ਜਿਵੇਂ ਗੁੱਤ ਗੁੰਦੀ ਹੁੰਦੀ ਹੈ ਦਾਣਿਆਂ ਦੀ।
ਹੂੰ, ਨਹੀਂ ਵਧੀਆ ਹੈ।
ਹਾਂ, ਵਧੀਆ। ਮੰਨ ਲਾ ਵੀ ਆਹ ਪਿੱਛੇ ਬਾਣ ਵੀ ਝੋਨੇ ਵਾਲੇ ਹੀ ਆ ਸਾਰੇ। ਆਹ ਡੈਮ ਬਣਿਆ ਹੋਇਆ ਸਾਹਮਣੇ।
ਠੀਕ ਹੈ, ਠੀਕ ਹੈ,
ਹੂੰ, ਵਰਤੋਂ ਬਹੁਤ ਘੱਟ ਕਰਦੇ ਆ ਲੋਕ।
ਠੀਕ ਹੈ। ਇੱਥੇ ਏਰੀਆ ਜਾਣੀ ਜਿਹੜੇ ਆਪਣੇ ਚਾਚੇ ਤਾਇਆਂ 'ਚ ਜਿਹੜਾ ਮਿਲਣਾ ਇੱਥੇ ਇੱਥੇ ਮਿਲਣਾ ਆਪਾਂ ਨੂੰ ਨਾਲ ਨਾਲ ਹੀ।
ਆਹ ਬਾਣ ਵੀ ਆਪਣੇ ਕੋਲੇ ਆ।
ਠੀਕ ਹੈ,
ਆਹ ਸਾਰਾ ਆਪਣਾ ਤਾਂ ਹੋ ਹੀ ਗਿਆ।
ਠੀਕ ਹੈ।
ਇੱਕੀ ਕਿੱਲੇ ਬਾਣ ਇਧਰ ਨਾਲ ਆ, ਉਹ ਵੀ ਆਪਣੇ ਕੋਲੇ ਹੀ ਆ। ਆਹ ਨਾਲ ਹੀ ਜਮਾਂ ਹੀ
ਵੀ ਜਾਣੀ ਇੱਥੇ ਆ ਢਾਣੀ ਜੇ ਇੱਥੇ ਮਸ਼ੀਨ ਠੱਲੀਏ, ਇੱਥੇ ਨਾਲ ਨਾਲ ਹੀ ਚੱਲੀ ਜਾਣੀ ਹੈ।
ਨਾਲ ਨਾਲ ਹੀ ਚੱਲੀ ਜਾਊਗੀ। ਮੁਰੱਬਾ ਬਾਣ ਆ ਇਹਨਾਂ ਦਾ।
ਸੜਕਾਂ ਤੇ ਨਹੀਂ ਬਾਹਲਾ ਚੜਾਉਣੀ ਪੈਂਦੀ ਕਦੇ ਕਿਤੇ ਦੀ ਕਦੇ ਕਿਤੇ।
ਨਹੀਂ ਬਾਈ, ਜਿਹੜੀ ਤੁਸੀਂ ਆਨੇ ਵੀ ਜਿਹੜੀ ਤੁਸੀਂ ਆਨੇ ਦੂਰੋਂ ਉੱਥੇ ਕਿੰਨੀ ਕੁ ਹੋਈ ਯਾਰ ਗੱਲ
ਆਹੀ ਬਾਣ ਉੱਚਾ, ਬਾਕੀ ਸਾਰੇ ਪੱਧਰ ਹੀ। ਆਹ ਰੀ ਪਰਲੇ ਰਾਹ ਤੇ ਇੰਨੀ ਦੂਰ ਹੈ ਨਹੀਂ ਬਾਈ।
ਵੀ ਜ਼ਿਆਦੇ ਨਾ ਨਾ।
ਵੀ ਆ ਤਾਰ ਆ ਮੁੜਿਆ ਤੂੰ ਪਿਛਲਾ ਰਾਹ ਹੈ ਜਿਹੜਾ ਉਸ ਤੇ
ਅਸੀਂ ਰਹਿ ਜਾਣੇ, ਸਾਨੂੰ ਦੋ ਟਰਾਲੀਆਂ ਨਾਲ ਹੀ ਸਰ ਜੇ ਯਾਰ, ਅਸੀਂ ਗਏ ਆ।
ਦੋਵਾਂ ਨਾਲ ਨਹੀਂ ਸਰਦਾ, ਸਾਨੂੰ ਟਰਾਲੀ ਦਾ ਰੌਲਾ
ਹੈ
ਸਾਨੂੰ ਖਰਚਾ ਨਜਾਇਜ਼ ਪੈ ਜਾਣਾ ਵੀ
ਪੈਂਦਾ ਨਾ।
ਬਈ। ਦੇਖ, ਜੇ ਡੀਕੋਗੇ ਜ਼ਿਮੀਂਦਾਰ ਨੂੰ ਡੀਕ ਲਓਗੇ ਤਾਂ ਦੋ ਲਿਆਇਓ।
ਪੱਚੀ ਹਜ਼ਾਰ ਰੁਪਈਆ।
ਨਹੀਂ ਹਾਂ, ਹੁਣ ਉੱਥੇ ਆ ਜਿਵੇਂ ਉੱਥੇ ਤਾਂ ਯਾਰ ਮੋੜੀ ਮਾੜੀ ਆਉਂਦੇ ਸੀ।
ਨਹੀਂ, ਸਹੀ ਗੱਲ ਦੱਸਦਾ ਮੈਂ ਤੁਹਾਨੂੰ, ਫਿਰ ਬਾਅਦ ਚ ਖਰਾਬ। ਮੇਰੇ ਵਾਲੀ ਤੇ ਲਾ ਲਿਓ ਜਾਲੀ ਯਾਰ, ਹੋਰ ਤਾਂ ਕੀ ਹੈ। ਨਹੀਂ, ਮੈਂ ਕਿਰਾਏ ਤੇ ਪਤਾ ਕਰੂੰਗਾ ਇੱਥੇ ਨਾ।
ਜਾਂ ਇੱਥੇ, ਹਾਂ ਸਾਨੂੰ ਇੱਥੇ ਇੱਥੇ ਸੀਜ਼ਨ ਨੂੰ ਦਵਾ ਦੇ, ਸਾਨੂੰ ਉੱਥੋਂ ਇੱਕ ਤਾਂ ਤਿੰਨ ਲਿਆਉਣੀਆਂ ਪੈਣਗੀਆਂ, ਇੱਕ ਉੱਥੇ ਸਾਡੇ ਕਿਰਾਇਆ ਜ਼ਿਆਦੇ।
ਹੂੰ, ਆਇਆ ਤੈਨੂੰ ਕੋਈ ਚੀਜ਼ ਦਿਖਾ ਕੇ ਲਿਆ।
ਉਹ ਆਇਆ ਲੰਮਾ ਬਾਹਲਾ ਬਣ ਜਾਂਦਾ, ਉੱਥੇ ਰਸਕ ਹੋ ਜਾਂਦਾ।
ਹੂੰ, ਨਾਲੇ ਰਿਸਕ, ਨਾਲੇ ਸਾਨੂੰ ਆਏ ਆ ਫਿਰ ਉੱਥੇ ਤਾਂ ਸਾਨੂੰ ਲੋੜ ਨਹੀਂ ਬਾਈ, ਇੱਥੇ ਇੱਥੇ ਤੂੰ ਬਹੁਤ ਪਤਾ ਕਰਦੇ ਸਾਨੂੰ।
ਹੂੰ, ਨਹੀਂ ਨਹੀਂ, ਪਤਾ ਕਰ ਦੂੰਗਾ ਮੈਂ, ਕੋਈ ਗੱਲ ਨਹੀਂ, ਮਿਲ ਜੂਗੀ ਤੇ ਟਰਾਲੀ ਮਿਲ ਜੂ ਹਨਾ ਜਾਲੀ ਵਾਲੀ ਕਿਰਾਏ ਤੇ।
ਟਰਾਲੀ ਤਾਂ ਲੈ ਲਾਂਗੇ।
ਆਹ ਸੀ ਆਲੂ, ਇਹ ਮਿਕਸ ਹੀ ਸੀਗਾ। ਆਹ ਮਟਰ ਸੀ ਵੱਟ ਤੇ, ਮਟਰ ਵੀ ਇਸ ਵਾਹਵਾ ਖਾ ਲਏ।
ਹੂੰ,
ਆਹ ਭਿੰਡੀ ਲਾ ਰੱਖੀ ਹੈ।
ਮਟਰ ਦਾ ਵੀ ਮਾੜਾ ਯਾਰ।
ਪਾਣੀ ਲਾਓ ਹੁਣ ਸਬਜ਼ੀ ਨੂੰ ਯਾਰ।
ਪਾਣੀ ਆ ਤੜਕੇ ਲੈ ਟੱਪ ਕੇ ਲਾਉਣਾ ਸੀਗਾ ਯਾਰ।
ਲੈ ਟੱਪ ਗਿਆ, ਭਿੰਡੀ ਮੰਗਦੀ ਹੈ ਤੁਹਾਡੀ।
ਆ ਮਾੜੇ ਮਾੜੇ ਜੜਾਂ ਪੋਲੇ ਕਰ।
ਇਹਦੀਆਂ
ਹੂੰ
ਹਾਂ, ਉਹਨੇ ਉਹਨੇ ਬੂਟਾ ਛੇਤੀ ਫੁੱਲੂਗਾ ਭਿੰਡੀ ਦਾ।
ਕਰਦੇ ਆ। ਹੂੰ,
ਵੱਟ ਤਾਂ ਯਾਰ ਤੁਹਾਡੇ ਬਹੁਤ ਕਰੜੀ ਹੁੰਦੀ ਕਿ ਪਾਣੀ ਤਾਂ ਚੜ ਗਿਆ ਸੀ।
ਆ ਕਰੰਟ ਭੰਨੀ ਜਾਵੇ ਨਾ ਉੱਤੋਂ,
ਹੂੰ ਹੂੰ ਬਾਹਰ ਨਾਲੀ ਦੀ ਮਿੱਟੀ ਵੀਰੇ। ਨਾਲੀ ਦੀ
ਹਾਂ
ਆ
ਮਿੱਟੀ ਆ। ਹਾਂ,
ਲਾਲ ਮਿੱਟੀ ਆ।
ਕਰੰਟ ਦੀ ਭੰਨੀ, ਆ ਕਰੰਟ ਭੰਨੀ ਜਾਵੇ ਨਾ ਉਹ ਨਾ ਹੋਏ ਥਾਂ,
ਇਹਦਾ ਕਿਹੜਾ ਕਰੜ ਆ ਬਈ?
ਹੂੰ
ਆ ਬਾਹਲਾ ਕਰੜ ਆ।
ਉਹਨੇ ਬੜਾ ਉੱਠ ਕੇ ਉੱਠ ਬੂਟਾ ਇਹ।
ਐ ਤਾਂ ਸੁੱਕੇ ਦੇ ਵਿੱਚ ਟਰੈਕਟਰ ਫੇਲ ਹੈ।
ਹੂੰ
ਹੂੰ,
ਤਵੀਆਂ ਤੁਵੀਆਂ ਮੂੰਹ ਨਹੀਂ ਕਰਦੀਆਂ।
ਸੁੱਕੇ ਜੇ ਸੁੱਕੇ ਜੇ ਹਲ ਬਹਿ ਗਏ ਤਾਂ ਪੱਟੀ ਦੇ ਨਹੀਂ ਤੇ ਜਾਂ ਉੱਤੇ ਉੱਤੇ ਘੜੀਸੀ ਜਾਣਗੇ।
ਅੱਛਾ, ਹਾਂ, ਜਾਂ ਉੱਤੇ ਤਰੇ ਫਿਰਦੇ।
ਹੂੰ ਨਾਲੀ ਦੀ ਮਿੱਟੀ ਹੈ ਨਾ
ਆ ਮਾੜਾ ਮਾੜਾ ਰੰਬੀ ਮਾਰਦੇ ਜੜਾਂ ਨਾਲ, ਬੂਟੇ ਨਾਲ ਨਾਲ ਚੱਲ ਪੈਣਗੇ।
ਨਹੀਂ ਨਹੀਂ, ਮਾਰਦੇ ਆ ਬਸ ਬਸ।
ਇਹ ਤੇ ਰੂੜੀ ਰਾੜੀ ਬਹੁਤ ਪਾਈ ਹੈ ਸਾਡੀ।
ਆਹ
ਹੂੰ,
ਪਾਣੀ ਪੂਣੀ ਨਾਲ ਨਾ।
ਇਹ ਹੁੰਦਾ ਪਤਲਾ ਹੋਣ ਵਾਸਤੇ ਲਿਆਏ ਸੀ, ਖਾਦਾ ਹਜੇ ਇੱਕ ਪੱਤਾ ਵੀ ਨਹੀਂ ਇਹਦਾ ਨਾ ਪਤਲੇ ਹੋਏ।
ਰੱਪੜ ਬਣ ਗਿਆ ਬਹੁਤ। ਓਏ ਕਰਾੜਾ ਕਰੂਣਾ ਦੇ ਕੰਮ ਦੇ ਆਪਣਾ ਕਾਹਦੇ ਕੰਮ।
ਠੀਕ ਹੈ,
ਹਾਂ,
ਸਹੀ ਹੈ,
ਇਹ ਵਿਚਾਰਾ ਮਿਸਤਰੀ ਪਿਆ।
ਠੀਕ।
ਇਹ ਵੀ ਨੂਨ ਕਰਾਰਾ ਜਾਏ।
ਹੂੰ
ਇਹ ਬੂਟੇ ਦਾ ਲਾਏ ਸੀ ਮੈਂ ਬਹੁਤ ਪਹਿਲਾਂ ਮਿਰਚਾਂ ਦੇ, ਸ਼ਿਮਲਾ ਮਿਰਚਾਂ ਦੇ। ਇਹ ਕੀ ਇਹਨਾਂ ਨੂੰ ਠੰਡ ਮਾਰ ਗਈ ਤਾਂ ਹੁਣ ਬਹਾਲ ਹੋਇਆ ਜਾ ਕੇ।
ਹੂੰ,
ਰਾਜਸਥਾਨ ਦੀ ਵੀਡੀਓ ਬਣਾ ਲਾ ਚੜਾ।
ਅਸੀਂ ਇਹਦੀ ਸਬਜ਼ੀ ਖਾ ਚੁੱਕੇ ਆਂ ਗੋਭੀ ਦੀ, ਫੇਰ ਵੀ ਆਹ ਦੇਖ ਲੈ, ਇਹਨੂੰ ਐਂ ਕੱਟੀ ਜਦੋਂ ਐਂ ਤਾਂ ਆਸੇ ਪਾਸੇ ਫੁੱਲ ਬਣ ਗਏ ਇਹਦੇ।
ਅੱਛਾ, ਇਹਨੇ ਤੇ ਰਿਪੋਰਟ ਕਰੀ ਹੈ ਚਾਰ ਚਾਰ।
ਚਾਰ ਚਾਰ ਫੁੱਲ ਬਣ ਗਏ।
ਹਾਂ, ਦੇਖ ਤੇਰੇ
ਹੁੰਦੀ ਐ
ਆਹੋ, ਚਾਰ ਚਾਰ ਹੀ
ਸਾਹਮਣੇ
ਅਸੀਂ ਤਾਂ ਕਰਦੇ ਆਂ, ਸਾਰੀ ਕਰਦੇ ਆਂ।
ਇਹਨੂੰ ਬਣਨਗੇ।
ਇਹ ਕਿਹੜੀ ਹੈ ਇਹ?
ਬੰਦ ਗੋਭੀ ਆ, ਫੁੱਲ ਗੋ
ਇਹ ਪੱਤਾ ਫੁੱਲ
ਨਹੀਂ, ਇਹ ਸਪੈਸ਼ਲ ਆ ਕੋਈ ਕਿ ਸਾਰੀ ਐਂ ਕਰਦੀ ਹੈ?
ਪੱਤਾ ਗੋਭੀ। ਨਹੀਂ ਨਹੀਂ, ਕੋਈ ਹੋਵੇ ਹਾਂ ਹੀ ਕਰੂਗੀ।
ਇਹ ਵੀਹ ਹਜ਼ਾਰ ਮੁੱਲ ਲਿਆਂਦਾ ਸੀ ਮੈਂ
ਆ ਦੇਖਣਾ,
ਅੱਛਾ ਬਈ,
ਤੇ ਪਤਾ ਹੀ ਨਹੀਂ ਕੀ ਸਿਸਟਮ।
ਆ ਇੱਕ ਵੱਢਿਆ ਵਾ ਨਾ, ਇੱਕ ਦੋ ਤਿੰਨ ਚਾਰ।
ਚਾਰ ਇੱਕ ਫੁੱਲ ਖਾ ਲਿਆ, ਚਾਰ ਹੋਰ ਤਿਆਰ ਹੈ।
ਹੁਣ ਆ ਆ ਕਈ ਦਿਨੋਂ ਪਹਿਲਾਂ ਵੱਢਿਆ, ਇੱਕ ਦੋ ਤਿੰਨ ਚਾਰ ਤੇ ਇੱਕ ਆ ਥੱਲੇ।
ਆਪਣੇ ਹੀ ਫੁੱਟਦੀਆਂ ਫਿਰ। ਇਹ ਫਿਰ ਵੈਰਾਈਟੀ ਆ।
ਤਜਰਬਾ ਤਾਂ ਤੇਰੇ ਸਾਹਮਣੇ ਹੈ ਇਹ।
ਫੁੱਟੂਗੀ।
ਇੱਕ ਵਾਰੀ ਮਸਾਂ ਇਹ ਫੁੱਟਿਆ
ਨਹੀਂ ਨਹੀਂ ਵੀਰੇ, ਤੂੰ ਐ ਕਰੀ,
ਆਹ ਦੇਖ, ਮੈਂ ਤੈਨੂੰ ਦੇੜ ਕੇ ਦਿਖਾਉਣਾ।
ਯਾਰ ਲਾਈ ਮੈਂ ਬੈਠਾ ਇਹਦੇ ਨਾਲ ਦੀ ਸੇਮ, ਹਜੇ ਫਿਰ ਛੋਟੇ ਆ ਨਾ ਫੁੱਲ।
ਆਹ ਦੇਖੀ, ਉਰੇ ਆ ਦੇਖ, ਆ ਇੱਥੋਂ ਪਹਿਲਾਂ ਕੱਟ ਚੁੱਕਿਆ ਮੈਂ ਇਹਨੂੰ। ਆ ਹੁਣ ਮੈਂ ਤੇਰੇ ਸਾਹਮਣੇ ਪੱਟਿਆ ਤੇ ਚਾਰ ਫੁੱਲ ਤਿਆਰ ਹੈ ਇਹਦੇ ਉੱਤੇ।
ਹੂੰ।
ਨਹੀਂ ਨਹੀਂ, ਵੇਖ ਲਾ, ਚਾਰ ਹੀ ਆ ਬਣ ਗਏ ਨੇ।
ਕੱਢ ਲੈ ਤੂੰ ਹੋਰ
ਚਾਰ ਬਣਦੇ ਆ।
ਫਿਰ
ਲਾਲ ਬਣ।
ਚਾਰ ਹੀ ਇਹਦੇ ਬਣ ਗਏ, ਚਾਰ ਹੀ ਇਹਦੇ ਬਣ ਗਏ।
ਹੁਣ ਸਬਜ਼ੀ ਜੋਗੀ ਤਾਂ ਲੈ ਜਾ ਜੇ ਵੱਢ ਲਈ ਤਾਂ ਹੁਣ।
ਵੱਖਰੀ ਵੈਰਾਈਟੀ ਚਾਹੀਦੀ ਹੈ ਤਾਂ ਮੇਰੇ ਹਿਸਾਬ ਨਾਲ ਨਾ ਗਿੰਦਰ।
ਲਓ ਜੀ,
ਹਾਂ।
ਉਹ ਨਹੀਂ ਯਾਰ ਭਾਈ, ਭੁਲੇਖਾ ਤੁਹਾਡੇ।
ਆ ਚਾਰ ਹੀ ਫੁੱਲ ਇਹਦੇ ਬਣੇ, ਚਾਰ ਹੀ ਇਹਦੇ ਬਣੇ।
ਤੂੰ ਕੋਈ ਪੱਤਾ ਗੋਭੀ ਲਾ ਦੀ, ਐਂ ਵੱਢ ਲਈ ਉੱਤੋਂ, ਜੇ ਨਾ ਫੁੱਟੇ ਆਪਾਂ ਦੇਣਦਾਰ ਹੈ।
ਨਹੀਂ ਉਹ ਫਿਰ ਹੋਰ ਕਿਵੇਂ ਵੱਢਦੇ ਕਿ ਤੁਸੀਂ ਇਹਨੇ ਵੀ ਸਾਰਾ ਵੱਢ ਦਿੰਦਾ ਅਗਲਾ।
ਔਰ ਸਾਰਾ ਵੱਢ ਦਾ ਬੂਟਾ
ਅਗਲਾ ਕੀ ਕਰਦਾ, ਖਿੱਚ ਲੈਂਦਾ ਸਾਰਾ
ਹਾਂ,
ਹੈ।
ਆ।
ਜਾੜ ਜਾੜ ਹੀ ਕੱਢ ਦਿੰਦਾ।
ਖਿੱਚੇ ਆ, ਖਿੱਚੇ ਨਾ ਦੇਖ, ਆ ਖਿੱਚੇ ਵੇ ਖਿੱਚੇ ਨਹੀਂ ਸੀ, ਉੱਤੋਂ ਵੜਤੇ।
ਹਾਂ, ਜਾੜ ਖਿੱਚੀ ਹੈ।
ਉੱਤੋਂ ਵੱਢ ਲੈ।
ਠੀਕ ਹੈ, ਐਂ ਉੱਤੋਂ ਤੋੜ ਲੈ ਫੇਰ ਫੁੱਟ ਜਾਂਦੀ ਹੈ।
ਹਾਂ, ਉੱਤੋਂ ਤੋੜ ਲੈ।
ਫੁੱਟਿਆ ਜੀ।
ਆ ਤੇਰੇ ਸਾਹਮਣੇ ਬਣੀ ਖੜੀ ਵੇ।
ਆ ਵੇਖਾ, ਚਾਰ ਇਹਨੇ ਕੱਢ ਲਏ, ਚਾਰ ਇਹਨੇ ਕੱਢ ਲਏ।
ਹੂੰ। ਠੀਕ ਹੈ।
ਹਾਂ, ਚਾਰ ਚਾਰ ਕੱਢੇ ਇਹਨਾਂ ਨੇ।
ਚੱਲ ਤੋੜਨੀ, ਸਾਡੇ ਵੀ ਮਾੜੇ ਮਾੜੇ ਹੋਏ ਪਏ ਆ ਪੰਜ ਸੱਤ ਫੁੱਲ ਜੇ।
ਆਹ ਦੇਖ, ਆ ਨਿਕਲੇ ਪਏ ਤੇਰੇ ਸਾਹਮਣੇ।
ਹੂੰ। ਫਿਰ ਆਪਾਂ ਤਜਰਬਾ ਕਰ ਲਾਂਗੇ ਵੀ।
ਸਬਜ਼ੀ ਬਹੁਤ ਸੀ, ਪਾਣ ਮੇਥੀ, ਦੂਜੀ ਮੇਥੀ।
ਤਜਰਬਾ ਯਾਰ ਬੇਵਕੂਫੀ ਹੁੰਦਾ ਇੱਕ ਦੂਜੇ ਨੂੰ।
ਇਹ ਤਾਂ ਹੈ ਹੀ ਬਈ। ਹੂੰ।
ਆ ਭਿੰਡੀਆਂ ਦਾ ਮਿੱਠਾ ਪੱਟ ਰੱਜੋ ਤੋਂ
ਭਿੰਡੀਆਂ ਦਾ
ਨਹੀਂ ਹੈ ਨਹੀਂ ਸੀ।
ਲਕਾਰ ਦਾ ਹੱਥ ਕਣੀਆਂ ਨਾਲ।
ਇਹ ਜੜ ਤਾਂ ਮੈਂ ਕਿਹਾ ਸੀ ਇਹਨਾਂ ਨੂੰ, ਮੈਂ ਕਿਹਾ ਬੀ ਡੂੰਘਾ ਲਾ ਦੇ, ਉੱਚੀ ਲੱਗੀ ਵੀ ਹੈ ਤਾਂ ਬਾਹਲਾ ਉਹ ਆਉਂਦੀ ਹੈ।
ਹੂੰ ਹੂੰ।
ਹਾਂ,
ਮੈਨੂੰ ਕਹਿੰਦੇ ਨਾ ਕਿ ਇਹਨੂੰ ਮਿੱਧੇ ਬਾਅਦ ਡਰਮ ਫੇਰੇ ਬਾਅਦ ਬਾਹਲੀ ਹੁੰਦੀ ਹੈ।
ਫੇਰ ਆਈ।
ਮੇਰੇ ਕੋਲ ਤਾਂ ਡਰਮ ਤਾਂ ਹੈ ਨਹੀਂ, ਮੈਂ ਮੰਜਾ ਹੀ ਘੜੀਸਤਾ ਇਹਦੇ ਉੱਤੇ, ਆਏਂ ਠੀਕ ਆ।
ਠੀਕ ਹੈ, ਸਹੀ ਹੈ, ਸਹੀ ਹੈ।
ਆ ਆ ਆਏਂ ਲਾਈਆਂ ਬੱਲਾਂ ਬਈ ਸੱਤਾਂ ਦੇ।
ਹਾਂ, ਆ ਵੀ ਦੇਖ, ਬਣਾਓ ਰਾਜਸਥਾਨ ਵੀ ਕਬਾੜੀ ਹੈ।
ਠੀਕ ਹੈ।
ਇਹਦੇ ਵਿੱਚੋਂ ਬਹੁਤ ਅਸੀਂ ਜਿੰਨੀਆਂ ਨਿਕਲੀਆਂ ਸੀ ਕੱਢ ਕੇ ਲਾਤੀਆਂ। ਆ ਨਾਮ ਵੀ ਲਿਖਿਆ ਹੋਇਆ, ਤਾਰਾ ਆ ਗਈ, ਖਰਬੂਜਾ ਆ ਗਿਆ, ਤੋਰੀ, ਕਰੇਲਾ, ਖੀਰਾ, ਕੱਦੂ, ਪੇਠਾ, ਤਰਬੂਜ।
ਯਾਰ ਤੂੰ ਲਾਈ ਬਹੁਤ ਬੈਠਾ ਯਾਰ, ਇੰਨੇ ਦਾ ਕਮਾਲ ਕਰਤੀ ਤੂੰ ਹੈਂ।
ਹੋਰ ਲਾ ਦਿਆਂਗੇ ਬਾਈ।
ਨਹੀਂ ਆਪਦੇ ਖਾਣ ਵਾਸਤੇ ਇੰਨੇ ਬਣਾਈ ਬੈਠੇ?
ਹਾਂ, ਅਸੀਂ ਗਵਾਂਢੀਆਂ ਨੂੰ ਵੀ ਦੇ ਦਿੰਦੇ ਆ, ਦੋ ਦਿਨ ਵੀ ਤੰਗ ਨਾ ਕਰਨ, ਆਪਦੇ ਲਾ ਲੈਣ।
ਹਾਂ, ਸਹੀ ਗੱਲ ਆ।
ਪੜੋਸੀ ਨੂੰ ਦੇ ਦੇਣਾ। ਹੁਣ ਆ ਗਏ ਨਾ ਇਹ,
ਤਰਾਂ ਦੇ ਅੱਡ ਲਾਈ
ਹੂੰ।
ਆਪੇ ਲੈਣੀ, ਆਪਾਂ ਨੂੰ ਤੰਗ ਨਹੀਂ ਕਰਦੇ।
ਹਾਂ, ਬਾਅਦ ਚ ਨਹੀਂ ਆਉਂਦੇ ਬਾਬੇ ਵਰਗੇ ਨਾ।
ਤੁਸੀਂ ਵੀ ਲੈ ਜਾਓ ਜਨਾਨੀਆਂ ਦਾ ਪਤਾ।
ਨਹੀਂ ਨਹੀਂ, ਬਸ ਕੋਈ ਨਹੀਂ ਬਾਈ।
ਲੈ ਜਾ, ਕੋਈ ਦਿੱਕਤ ਨਹੀਂ।
ਆ ਲਿਖੇ ਹੀ ਬੈਠੇ ਹੋਏ ਹੋਏ ਹਨਾ, ਉਧਰ ਕੰਧਾਂ ਤੇ ਵੀ ਲਿਖੀ ਬੈਠੇ ਨਾਲ ਨਾਲ।
ਆ ਤਰਾਂ ਦੇ ਅੱਡ
ਹਾਂ, ਭੁੱਲ ਜਾਂਦਾ ਬੰਦਾ ਯਾਰ, ਭੁੱਲ ਜਾਂਦਾ।
ਸਹੀ ਗੱਲ ਆ, ਭੁੱਲ ਜਾਂਦਾ।
ਇਹ ਬਹੁਤ ਅਸੀਂ ਲੱਭਦੇ ਵਿੱਚ।
ਖੀਰਾ, ਕੱਦੂ, ਸਹੀ ਹੈ ਯਾਰ। ਇਹਦਾ ਲਾਈ ਹੋਣੀ ਮੈਂ ਨਾ ਪੰਜਾਹ ਪੰਜਾਹ ਸੱਠ ਸੱਠ ਹੋਣੇ ਆ ਹਨਾ ਹਰੇਕ ਦੇ, ਕਿ
ਹੂੰ
ਹਾਂ, ਇਹ ਯਾਰ ਦੋ ਸੌ ਅੱਸੀ ਕੱਪ ਹੈ ਆ ਆ ਪਿਆ।
ਜ਼ਿਆਦਾ ਹੀ ਹੋਣੇ ਆ।
ਆਪਣਾ ਕੁਛ ਤਾਂ ਬਾਣ ਇੱਥੇ ਰਹਿ ਗਿਆ, ਕੁਛ ਬਾਣ ਆਪਣਾ ਉੱਪਰ ਹੀ ਰਹਿ ਗਿਆ ਉੱਥੇ।
ਠੀਕ ਹੈ।
ਬਾਈ ਕਿੱਲੇ ਪਰਲੇ ਰਾਹ ਤੇ।
ਪਰਲੇ ਪਰਲੇ ਰਾਹ ਤੇ
ਉੱਥੇ ਮੋਟਰਾਂ ਆਪਣੀਆਂ ਨਾ, ਉਹ ਟਿੱਬੇ ਤੋਂ ਬੜਾ ਉਰੇ
ਉਹ ਜਿੱਥੇ ਟਿੱਬੇ ਜਿਹੇ ਦੀ ਮੰਨ ਲਾ।
ਇੱਧਰ ਜੋੜ ਲੈ।
ਹੈਗਾ ਨਾ।
ਨੇੜੇ ਹੀ ਆ, ਨੇੜੇ ਹੀ ਆ ਉਹਦਾ।
ਹਾਂ,
ਉਹ ਤਰੇਹਠ ਦਾ ਟਰਾਂਸਫਰ ਹੈ, ਆ ਚਾਲੀ ਦਾ ਟਰਾਂਸਫਰ ਹੈ।
ਠੀਕ ਹੈ।
ਵਾਟਰ ਲੈਵਲ ਇੱਕ ਸੌ ਪੈਂਤੀ ਫੁੱਟ ਹੈ।
ਠੀਕ ਹੈ ਜੀ।
ਇੱਕ ਸੌ ਵੀਹ, ਹਾਂ ਇੱਥੋਂ ਚਾਲੂ ਹੋ ਗਿਆ
ਪਾਣੀ ਬਹੁਤ ਡੂੰਘੇ ਹੁੰਦੇ ਬਾਈ।
ਹੂੰ।
ਪਾਣੀ, ਪਰ ਹੈ ਮਿੱਠਾ ਬਾਈ।
ਠੀਕ ਹੈ।
ਨਾਲੀ ਏਰੀਆ ਆ ਗਿਆ ਨਾ, ਨਾਲੀ ਏਰੀਆ ਆ ਗਿਆ, ਨਾਲੀ ਏਰੀਆ ਸਾਰੇ ਦਾ।
ਘੱਗਰ ਨਦੀ ਕਰਕੇ ਪਾਣੀ ਫਰਕ ਪੈ ਜਾਂਦਾ।
ਹੂੰ ਹੂੰ।
ਰਹੋਗੇ ਅੱਜ?
ਨਹੀਂ ਜੀ, ਚੱਲਾਂਗੇ ਬਸ, ਸਰਦਾ ਨਹੀਂ ਰਹੇ ਵਾਲਾ ਤਾਂ ਕੰਮ ਨਹੀਂ, ਕੋਈ ਨਹੀਂ,
ਆ ਜਾਓ ਫਿਰ, ਹੁਣ ਕੰਮ ਤਾਂ ਫਿਰ ਜਿਵੇਂ ਕਰਦੇ ਆ, ਆ ਜਾਓ।
ਚੰਗੇ ਸਮੇਂ ਮੈਂ ਚੱਲਦਾ ਫਿਰ।
ਫੇਰ ਰਵਾਂਗੇ।
ਸਾਹਮਣੇ ਚੱਲਦੇ ਵੀਰੇ, ਦੋ ਮਿੰਟ ਖੜ ਜਾ।
ਇੱਥੇ ਫਿਰ ਪੂਰਾ ਟਾਈਮ ਗੁਜ਼ਾਰਦੇ ਹਾਂ ਖੇਤ।
ਆਹ ਦੇਖ, ਫਰਿੱਜ ਫਰੁੱਜ ਪੂਰਾ ਰੱਖ ਰੱਖਿਆ ਸੀ।
ਫਰਿੱਜ ਹੈ, ਹੀਟਰ ਹੂਟਰ।
ਇੱਥੇ ਰਹਿੰਦੇ ਆ ਨਜ਼ਾਰੇ ਵਧੀਆ,
ਸਹੀ ਹੈ।
ਨਾਲੇ ਖੇਤੀ ਦੀ ਖੇਤੀ ਹੈ ਤੇ ਨਾਲੇ ਬੰਦਾ ਧੰਦੇ ਲੱਗਿਆ ਰਹਿੰਦਾ।
ਬਿਲਕੁਲ।
ਆਹ ਮੋਟਰਾਂ, ਉਹ ਮੋਟਰ ਦੀਂਦੀ ਆ ਤੁਹਾਨੂੰ?
ਹੂੰ, ਠੀਕ ਹੈ ਬਈ।
ਆਹ ਨਹੀਂ, ਉਦੋਂ ਅੱਗੇ ਉਹ ਦਿਸ਼ਿਆਂ ਦੀ ਸ਼ੋਰ ਦੇ ਉੱਤੋਂ ਦੀ, ਉੱਥੋਂ ਤਾਂ ਹੀ ਮੇਰਾ ਪਾਣਾ ਹੈ।
ਹਾਂ, ਠੀਕ ਹੈ। ਆਹ ਤਾਰ ਤੇ ਤਾਂ ਬੰਨ ਕੁਛ ਯਾਰ, ਇਹ ਤਾਂ ਛਿੱਲ ਦੀ ਕਾਰ ਸਾਡੀ।
ਆ ਵੀ ਅਠਾਈ ਪਚਵੰਜਾ, ਇੱਥੇ ਲੀੜਾ ਬੰਨ ਗੱਟਾ ਬੰਨਿਆ ਸੀ ਯਾਰ, ਛੱਡਦੇ ਨਹੀਂ ਲੋਕ।
ਹਾਂ, ਦੋ ਕੁ ਗੱਟੇ ਕੀਤੇ।
ਆਹ ਅਠਾਈ ਪਚਵੰਜਾ ਸਾਰੀ।
ਠੀਕ ਹੈ। ਆਹ ਪਾਈਪ ਲਾਈਨ ਫਿਰ ਗਾਂਹ ਕਿੱਧਰ ਨੂੰ ਜਾਂਦੀ ਹੈ?
ਆਹ ਮੋਟਰ ਹੈ। ਕਿਵੇਂ?
ਆਹ ਪਾਈਪ ਲਾਈਨ ਗਾਂਹ ਗਾਂਹ ਵਾਲੇ
ਇਹ ਉੱਥੇ ਜਾਂਦੀ ਹੈ। ਹਾਂ, ਇੱਕ ਮੋਟਰ ਆਹ ਹੈ ਤੇ ਇੱਕ ਆ ਪਿੱਛੇ ਹੈ।
ਨਹੀਂ, ਇਹ ਤੇਰੀ ਉਹ ਢਾਣੀ ਤੇ ਜਾਂਦੀ ਹੈ।
ਹਾਂ, ਸਾਰੀਆਂ ਚੱਲ ਜਾਂਦੀਆਂ।
ਅੱਛਾ ਜੀ, ਇਹ ਸਾਰੀਆਂ ਮੋਟਰਾਂ ਇਕੱਠੀਆਂ ਕਰੀਆਂ ਹੋਈਆਂ ਇੱਕ ਦੂਜੇ ਵਾਹਣਾਂ ਨੂੰ।
ਹਾਂ ਯਾਰ, ਖਾਲੇ ਵਿੱਚ ਦੀ ਚਲਾਉਣੀ ਆ ਤਾਂ ਖਾਲੇ ਵਿੱਚ ਦੀ ਚੱਲ ਜਾਂਦੀਆਂ। ਇਹਨਾਂ ਦੇ ਪੁਆਇੰਟ ਕੱਢੇ ਪਏ ਆ ਵਿਚਾਲੇ ਵਿਚਾਲੇ, ਜਿਵੇਂ ਇੱਕ ਖਾਲੇ ਤੇ ਕੱਢਦਾ, ਇੱਕ ਗਾਂਹ ਕੱਢਦਾ।
ਠੀਕ ਠੀਕ ਹੈ ਬਈ, ਸਹੀ ਹੈ। ਆਹ ਦੇਖ ਲਾ ਜੁਗਾੜ ਹੈ ਬਈ, ਇਹ ਤੁਸੀਂ ਆਪ ਬਣਾਇਆ?
ਹਾਂ, ਵੀਡੀਓ 'ਚ ਦੇਖ ਕੇ ਬਣਾਇਆ ਸੀ। ਹਾਂ ਹੈ, ਪੂਰਾ ਫੁੱਲ ਕਾਮਯਾਬ ਹੈ ਬਈ, ਪਰ ਮਿੱਟੀ ਮੰਗਦਾ ਥੋੜੀ ਜੀ,
ਕਾਮਯਾਬ ਹੈ ਨਹੀਂ ਗਾਂਹ ਤੁਰਦਾ ਇਹ?
ਗਾਂਹ ਉੱਡ ਜਾਂਦਾ ਇਹ।
ਅੱਛਾ, ਇੱਧਰ ਨੂੰ ਹੁਣ ਲੰਮਾ ਹੋਊਗਾ ਇਹਨੂੰ ਹਨਾ।
ਹਾਂ
ਇਹ ਤਾਂ ਯਾਰ ਬਹੁਤ ਵਧੀਆ ਯਾਰ ਪੱਕੇ ਖਾਲੇ ਵਾਸਤੇ ਹੈ।
ਹਾਂ,
ਅੱਜ ਅੱਖੀਂ ਵੇਖ ਲਿਆ, ਵੀਡੀਓ 'ਚ ਵੇਖਦੇ ਹੁੰਦੇ ਆ ਪੱਲੀਆਂ ਜਿਹੀਆਂ ਪਾਉਂਦੇ ਹਨਾ।
ਕਾਮਯਾਬ ਆ ਬਈ ਪੂਰਾ ਇਹ।
ਇਹ ਮੰਨ ਲਾ ਪਹਿਲਾਂ ਉੱਤੋਂ ਸੱਟ ਕੇ ਹਨਾ, ਤੇ ਫੇਰ ਦਵਾ ਦਾ ਪੈਰਾਂ ਨਾਲ ਨੱਪ ਲੈ ਜਾਂਦਾ, ਉਦੋਂ ਬਾਅਦ ਮਿੱਟੀ ਪਾ ਦੇ ਮਾੜੀ।
ਹਾਂ, ਪੈਰਾਂ ਨੱਪ ਲਏ। ਹਾਂ, ਇਹ ਬਈ ਇੱਕ ਟੱਕ ਜਿਵੇਂ ਤੂੰ ਮਿੱਟੀ ਦਾ ਪੱਟ ਲਿਆ, ਇਹਨੂੰ ਲਾ ਕੇ ਐ ਪੈਰ ਰੱਖ ਲਈ, ਮਿੱਟੀ ਦਾ ਟੱਕ ਜਿੱਥੇ ਤੂੰ ਧਰਤਾ ਉੱਥੇ ਹੀ ਸੈੱਟ ਹੋ ਜਾਂਦਾ ਇਹ।
ਹਾਂ ਹਾਂ, ਉੱਥੇ ਹੀ ਰਹਿਣਾ, ਬਾਅਦ ਚ ਤਾਂ ਪਾਣੀ ਦਾ ਭਾਰ ਹੀ ਹੋ ਜਾਂਦਾ ਬਾਅਦ ਚ, ਕੇਰਾਂ ਹੀ ਨੱਪਣਾ।
ਹਾਂ, ਹੂੰ, ਵਧੀਆ ਚੱਲੀ ਜਾਂਦਾ।
ਠੀਕ ਹੈ ਯਾਰ। ਇੱਕ ਉਹ ਇੱਕ ਹੋਰ ਸੀ ਕੱਚੇ ਖਾਲੇ 'ਚ ਮਾਰਦਾ ਹੁੰਦਾ, ਭੱਜਿਆ ਆਉਂਦਾ ਬਾਈ ਹਨਾ, ਐਂ ਠੋਕਦਾ ਦੋਵਾਂ ਹੱਥਾਂ ਨਾਲ ਜ਼ੋਰ ਨਾਲ।
ਆ ਜਾ। ਹਾਂ, ਉਹਦਾ ਉਹਦਾ ਖਾਲੇ ਹੀ ਨਹਿਰ ਜਿੱਡਾ ਸੀ।
ਉਹ ਖਾਲਾ ਹੀ ਨਹਿਰ ਜਿੱਡਾ ਸੀ।
ਚਲੀਏ।
ਹੂੰ, ਚਲੋ ਬਈ
ਆ ਵੀ ਬਾਣਾ ਮੰਨ ਲੈ ਵੀ ਆਪਣੇ ਕੋਲ ਹੀ ਹੋਊਗਾ ਸਾਰਾ ਤੂੜੀ।
ਠੀਕ ਹੈ। ਤੇ ਇਹ ਬਾਈ ਸਾਂਝੇ ਖਾਲਾਂ ਖੂਲਾਂ ਦਾ ਹੁਣ ਤੁਹਾਡੇ ਕਿਵੇਂ ਆ ਜੁਗਾੜ, ਸਵਾਰ ਦੇ ਸੂਰ ਦੇ?
ਆਹਾ, ਇਹ ਬਾਈ ਬਹੁਤ ਘੱਟ ਸਵਾਰਦੇ ਆ, ਲੋੜ ਹੀ ਨਹੀਂ ਪੈਂਦੀ ਕਿਉਂਕਿ ਆ ਤੇਰੇ ਸਾਹਮਣੇ ਹੀ ਹੈ, ਪਾਣੀ ਵਧੀਆ ਚੱਲ ਜਾਂਦਾ।
ਹਾਂ, ਨਹੀਂ ਤੇ ਗੰਦ ਗੁੰਦ ਹੁੰਦਾ ਹੀ ਨਹੀਂ ਇਹਦੇ ਚ, ਘਾਹ ਘੁੱਖ?
ਢਾਲ ਦਿੱਤੀ ਹੁੰਦੀ ਆ। ਨਹੀਂ ਨਹੀਂ, ਕੁਝ ਨਹੀਂ ਹੁੰਦਾ। ਦੇਖ ਲੈ, ਕਈ ਹੁਣ ਥੱਲੇ ਉਵੇਂ ਜੰਮਿਆ ਪਿਆ ਡੰਗਾ, ਮਾਰੀ ਨਹੀਂ ਕਿਸੇ ਨੇ।
ਤੇ ਜੇ ਮੰਨ ਲਾ ਮਾਰਦੇ ਆ ਤਾਂ ਸਾਂਝੇ ਬੰਦੇ ਮਾਰਦੇ ਆ ਕਿ ਵੰਡਾ ਮੁੰਡਾ ਸਾਰੇ?
ਇਕੱਠੇ ਹੋ ਕੇ ਮਾਰ ਦਿੰਦੇ ਆ ਸਾਰੇ, ਵੀ ਜੇ ਕੋਈ ਨਹੀਂ ਆਉਂਦਾ ਤਾਂ ਉਹ ਪੈਸੇ ਪਾ ਦਿੰਦਾ ਦਿਹਾੜੀ ਦੇ।
ਅੱਛਾ, ਇਹ ਠੀਕ ਹੈ।
ਆਹ ਮੋਟਰ ਪਹਿਲਾਂ ਇੱਥੇ ਸੀ, ਇਹ ਇਸ ਜਗ੍ਹਾ ਤੇ, ਇਹ ਬੋਰ ਬਹਿ ਗਿਆ, ਅਸੀਂ ਇੱਥੋਂ ਕੱਢ ਕੇ ਸਮਾਨ ਜਿੰਨਾ ਨਿਕਲਿਆ ਉਹੀ ਇੱਥੇ ਠੋਕਤਾ ਨਾਲ ਹੀ।
ਅੱਛਾ, ਨਾਲ ਹੀ ਥੋੜੀ ਵਿੱਚ ਦੇ।
ਹਾਂ, ਚੱਲੀ ਜਾਂਦਾ ਇਹ, ਕੋਈ ਦਿੱਕਤ ਹੀ ਨਹੀਂ।
ਠੀਕ ਹੈ,
ਪਾਣੀ ਬਹੁਤ ਆ, ਨਾਲੇ ਵੀਹ ਦੀਆਂ ਮੋਟਰਾਂ ਇਹ।
ਠੀਕ ਹੈ ਯਾਰ। ਵੀਹ ਦੀਆਂ ਚਾਰ ਹੋਊਗਾ ਆਪਣੇ ਤਾਂ, ਸਮਝ ਲਾ ਪੰਜ ਪੰਜ ਦੀਆਂ, ਇੰਨੀ ਬਿਜਲੀ ਉੱਡਦੀ।
ਹਾਂ, ਪਾਣੀ ਬਹੁਤ ਆ ਬਾਈ, ਇੱਕ ਮੋਟਰ ਦਸ ਕਿੱਲੇ ਝੋਨਾ ਪਾ ਦਿੰਦੀ ਹੈ।
ਆਹ ਬਹੁਤ ਵਧੀਆ ਜੁਗਾੜ ਆਹ ਤਾਂ ਬਾਈ। ਫਿਰ ਖਾਲੇ ਤੋਂ ਆਪਣੇ ਆਪ ਭਰਦੀ ਹੋ ਡਿੱਗੀ ਹਨਾ?
ਹਾਂ, ਇਹ ਖਾਲੇ ਤੋਂ ਆਪੇ ਭਰ ਜਾਂਦੀ ਹੈ। ਇਹ ਜਦੋਂ ਪਾਣੀ ਆਉਂਦਾ ਨਾ, ਇਹ 'ਚ ਪਾਈਪ ਪਾਈ ਵੀ ਆ ਰਹੀ, ਇਹ ਆਪੇ ਚੱਲ ਜਾਂਦੀ ਹੈ, ਸੁੱਤਾ ਮਾਰ ਕੇ ਛੱਡ ਦਿੰਦੇ।
ਠੀਕ, ਹਾਂ ਠੀਕ ਹੈ। ਅੱਛਾ, ਹਾਂ, ਉਤਲੀ ਨਹੀਂ ਭਰ ਦਿੰਦੇ, ਛੋਟੀ ਜਿਹੀ ਨਹੀਂ,
ਹਾਂ, ਇੱਕ ਥੱਲੇ ਪਾਈ ਸੀ ਉਹ ਯਾਰ ਬੰਦ ਬੁੰਦ ਹੋ ਗਈ।
ਉਹ ਬੰਦ ਹੋ ਜਾਂਦੀ ਹੋਣੀ। ਹਾਂ, ਠੀਕ ਹੈ ਯਾਰ,
ਹੂੰ,
ਚਲੋ
ਆ ਤਾਰ ਜਿੱਥੋਂ ਤਾਈਂ ਜਾਂਦੀ ਹੈ ਨਾ, ਦੇਖ ਲੈ ਸਾਰਾ ਵਾਹਣ ਆਪਣਾ ਹੀ ਹੈ ਇਹ।
ਠੀਕ ਆ, ਘੇਰਾ ਵਲਿਆ ਹੋਇਆ, ਸਹੀ ਆ।
ਹਾਂ, ਘੇਰਾ ਬਗਲ ਆ ਦੇਖ ਲੈ।
ਇਹ ਡਿੱਗੀ ਡੁੱਗੀ ਵਾਲਾ ਸਾਨੂੰ ਦਵਾ ਸੀ ਤੇਰੇ ਕੋਲ, ਇੱਥੇ ਦੋ ਮਹੀਨੇ ਲਾ ਕੇ ਜਾਈਏ।
ਇੱਥੇ ਪੱਟਣ ਦਾ ਤੇ ਮੈਂ ਪਹਿਲਾਂ ਨਹੀਂ ਸੀ ਮਿਲੀ ਨਹੀਂ, ਆਹ ਆਪੇ ਹੀ ਪੱਟ ਲੈਂਦੇ।
ਹੋਰ ਨਹੀਂ, ਸਿਆਲ ਸਿਊਲ ਚ ਨਾ ਉਦੋਂ ਜੀ ਕਰਦਾ ਵੀ ਸਿਆਲ ਚ ਕਿਤੇ ਲਾਈਏ ਦੋ ਮਹੀਨੇ ਆਸੇ ਪਾਸੇ ਮੌਜ ਨਾਲ।
ਨਹੀਂ ਨਹੀਂ, ਕਰ ਲਾਂਗੇ, ਆਪਾਂ ਆਪ ਹੀ ਪੱਟ ਲਾਂਗੇ ਰੱਬ ਸੁੱਕੜ ਕੇ।
ਹਾਂ, ਤੁਸੀਂ ਆਪਣੇ ਖੇਤ ਹੀ ਪੱਟ ਗਏ, ਮੌਜ ਨਾਲ ਲਈਏ ਨੇ ਯਾਰ।
ਹਾਂ
ਇੰਨੀ ਖੇਚਲ ਕਾਹਨੂੰ ਕਰਨੀ ਸੀ ਯਾਰ।
ਨਹੀਂ ਨਹੀਂ ਯਾਰ, ਤੈਨੂੰ ਕਿੱਦਾਂ ਦੇ ਦੇਣੇ ਅਸੀਂ YouTube ਤੇ, ਤਾਂ ਇੱਥੋਂ ਦਾ ਅਸੀਂ ਕੰਮ ਸਿੱਖਦੇ ਹਾਂ ਵੀ ਇਹ ਕੰਮ ਐਂ ਕਰ ਲਈਏ।
ਹੋਰ ਨਹੀਂ ਨਹੀਂ, ਠੀਕ ਆ ਭਰਾ, ਧੰਨਵਾਦ ਬਾਈ।
ਹੂੰ।
ਲੈ ਵੀ ਗੁਰਤੇਜ ਸਿੰਘ, ਫਿਰ ਪੈ ਜਾਓ ਟੁੱਟ ਕੇ, ਇੱਕ ਹੀ ਰੱਖ ਲਈਏ ਯਾਰ। ਹੋਰ ਚੰਗਾ ਵੀਰੇ, ਧੰਨਵਾਦ, ਬਹੁਤ ਸੇਵਾ ਕਰੀ ਤੂੰ, ਮਿਹਰਬਾਨੀ ਤੇਰੀ, ਇੰਨਾ ਮਾਣ ਸਤਿਕਾਰ ਦਿੱਤਾ।
ਠੀਕ ਹੈ ਬਾਈ।
ਰਾਜਸਥਾਨੀਆਂ ਦੀ ਇਹ ਗੱਲ ਬਹੁਤ ਚੰਗੀ ਹੈ। ਆਪਾਂ ਜਿੰਨੇ ਵੀ ਬੰਦਿਆਂ ਕੋਲੇ ਗਏ ਨਾ, ਰੋਟੀ ਬਣਾਣੀ ਕਦੇ ਮੋੜਿਆ।
ਨਹੀਂ ਹੋਰ ਨਹੀਂ।
ਹੈਂ, ਅੱਠ ਪਹੁੰਚ ਗਏ। ਇਹਦਾ Tractor ਵੀ ਲਈ ਜਾਂਦੇ ਨਾਲ। ਇਹਦਾ ਚੱਲੇ ਆ ਜੋਧਪੁਰ। ਅਸੀਂ
ਜੋਧਪੁਰ ਕਿੰਨੀ ਕੁ ਵਾਟ ਆ ਯਾਰ? ਨੇੜੇ ਸੀ
ਇੱਥੇ ਹੀ ਰਹਿ ਪੈਂਦੇ। ਪਹਿਲਾਂ ਆਪਾਂ ਆਉਣਾ ਹੀ ਗਲਤ ਕਰਿਆ ਨਾ।
ਆਪਾਂ ਲੇਟ ਹੋ ਗਏ ਬਾਈ ਯਾਰ।
ਆਪਾਂ ਇੱਕ ਦਿਨ ਦਾ ਪ੍ਰੋਗਰਾਮ ਬਣਾ ਕੇ ਆਉਣਾ ਸੀ, ਅੱਜ ਲਾਉਂਦੇ ਉਹਦੇ ਕੋਲੇ ਰਾਤ, ਠੀਕ ਹੈ, ਤੇ ਜਾਂ ਇੱਥੋਂ ਅੱਜ ਇੱਥੋਂ ਵੇਖ ਕੇ ਤੇ ਗਾਂਹ ਤੁਰ ਜਾਂਦੇ, ਸਮਝ ਗਿਆ। ਤੇਲ ਵੀ ਆਪਣਾ ਇੰਡੀਕੇਟਰ ਜਗ ਗਿਆ, ਹੁਣ ਪੰਜਾਬ ਵੜ ਕੇ ਹੀ ਪਵਾਵਾਂਗੇ। ਹਜੇ ਤਾਂ ਆਪਣਾ ਮਾਲ ਵੀ ਪਿਆ, ਇਹਦਾ ਵੀ ਆਪਾਂ ਨੂੰ ਤਾਂ ਚਾਅ ਚੜੀ ਜਾਂਦਾ, ਮੈਨੂੰ ਤਾਂ ਵੀ ਇਹ ਵੀ ਖਾਵਾਂਗੇ ਅੱਧੀ ਵਾਟ ਜਾ ਕੇ। ਨਹੀਂ ਜੋਧਪੁਰ ਮਾਰੀ ਜਾਂਦਾ ਸਰ ਤੇ।
ਦੇਖਾਂਗੇ ਕਿੰਨੀ ਕੁ ਵਾਟ ਆ।
ਸਹੀ ਗੱਲ ਹੈ, ਫਿਰ ਚੱਕ ਦਾਂਗੇ ਉਧਰ ਨੂੰ। ਇਹਦਾ ਬਈ ਹੁਣੇ ਤੁਰੇ ਆ, ਫਿਰ ਇਹਦਾ ਮਤਲਬ ਦੋ ਇਹ ਸੀਤੋ ਕੋਲੋਂ ਤੁਰੇ ਆ ਬੰਦੇ, ਤਰਮਾਲਾ ਪਿੰਡ ਤੋਂ ਹਨਾ, ਤਰਮਾਲੇ ਪਿੰਡ ਦੇ ਤਰਪਾ ਤਰਮਾਲਾ ਪਿੰਡ ਤੇ ਸੀਤੋ ਗੁੰਨੋ ਕੋਲੋਂ ਚੱਲੇ ਸੀ।
ਹਾਂ, ਤੱਤੀ ਨਹੀਂ ਅਸੀਂ ਨਹੀਂ ਲਈ ਉੱਥੋਂ। ਹਾਂ
ਇਹ ਭਾਵੇਂ ਪੁਰਾਣੀ ਦਿਖਾਉਣ ਦੇ ਨੂੰ ਵਿੱਚ ਰੱਖ ਜਿੱਦੇ ਫੇਰ ਉਹਨੇ ਕਿਹੜਾ ਬਾਹਲਾ ਪੜਿਆ, ਪਰਚੀ ਦਿਖਾਈ ਤੇ ਚਲੋ ਜੀ। ਟਰਾਈ ਮਾਰਨ ਵਾਲਾ ਨਹੀਂ, ਲੈਣਾ ਹੀ ਆ ਆਪਾਂ, ਕੁਛ ਨਾ ਕੋਈ ਯਾਦਗਿਰੀ ਰੱਖਣੀ ਹੁੰਦੀ ਆਪਾਂ, ਤੈਨੂੰ ਪਤਾ। ਬਹੁਤ ਸਮਾਨਾ ਪਿਆ ਏ। ਆ ਕੀ ਆ ਸੰਗਲ ਜੇ ਲਮਕਾ ਲਮਕਾ ਰੱਖੇ ਪਏ, ਬੜੀ ਆ ਜੀ। ਆਹ ਕੀ ਸ਼ੈ ਆਹ ਡੈਕੋਰੇਸ਼ਨ ਹੀ ਆ ਜੀ। ਹਾਂ
ਉਹ ਜਾਂਦਾ ਫਾਹੇ ਉਹ ਜਾਂਦਾ
ਹੈ,
ਬਾਈ ਆਉਂਦਾ ਦੂਜਾ।
ਮੇਰੇ ਨਾਲ ਬਾਈਕ ਲੈ ਕੇ ਆਉਂਦਾ।
ਅੱਛਾ ਬਾਈਕ ਲੈ ਗਏ ਤੁਸੀਂ ਸਾਨੂੰ, ਨਮਸਕਾਰ ਬੁਲਾਈ ਅਸੀਂ ਤਾਂ ਤੁਹਾਡੇ। ਆਹ ਕਿਹੜੀ ਮਿੱਟੀ ਆ? ਰੰਗ ਹੀ ਪਾਇਆ ਐ ਤਾਂ ਉਹੀ ਕੱਚਾ ਮਿੱਟੀ ਦਾ ਹੀ ਆ ਨਾ। ਹੂੰ ਛੇ ਸੌ ਅੱਸੀ ਅੱਸੀ ਲਿਖੀ ਬੈਠੇ ਬਰਾੜ। ਨੋ ਆਪਣਾ ਪਾਣੀ ਡਾਲਣਾ।
ਹਾਂ, ਵੇਖੋ ਸਾਰਿਆਂ ਦੇ ਰੇਟ ਲਿਖੇ ਹੋਏ।
ਰੇਟ ਲਿਖੇ ਹੋਏ ਆ? ਚਾ ਕੋਈ ਨਹੀਂ, ਘਰੇ ਵਿਖਾ ਦਾਂਗੇ, ਫੇਰ ਲੈ ਜਾਂਗੇ ਜੇ ਤੁਹਾਨੂੰ ਪਸੰਦ ਆ ਤਾਂ। ਮਾਨਾ ਤਾਂ ਬਹੁਤ ਪਿਆ ਬਾਈ ਕੋਲੇ। ਉਹ ਤਾਂ ਯਾਰ ਫੇਲ ਆ ਜਿਹੜੇ ਉਹ ਆ, ਉਹ ਤਾਂ ਆਪਾਂ ਰੱਖੇ, ਉਹ ਤਾਂ ਨਾ ਪੱਕੀ ਜਿਹੀ ਮਿੱਟੀ ਦੇ ਹੁੰਦੇ ਆ ਤੇ ਉਹ ਤਾਂ ਪਾਣੀ ਠਰਦਾ ਹੀ ਨਹੀਂ ਪਾਣੀ ਉਹਦੇ 'ਚ। ਇਹ ਕੱਚੀ ਮਿੱਟੀ ਦੇ ਚਾਹੀਦਾ, ਜਿਵੇਂ ਘੜਾ ਆਪਣਾ ਹੁੰਦਾ।
ਇਹਨਾਂ ਦੀ ਦਹੀਂ ਜਮਾਉਣ ਲੱਗ।
ਆਹ ਤਾਂ ਦਹੀਂ ਦੁਹੀਂ ਨੂੰ ਵਧੀਆ ਰਹਿੰਦੇ ਚੀਨੀ ਵਾਲੇ ਤਾਂ। ਕੱਚਾ ਘੜਾ ਹੀ ਲੈਣ ਵਾਲਾ ਸਹੀ ਤਾਂ। ਉਹ ਤਾਂ ਬਾਹਲੇ ਰੜੇ ਹੁੰਦੇ ਯਾਰ, ਉਹ ਤਾਂ ਫੇਲ ਆ ਕੰਮ। ਉਹ ਤਾਂ ਜੇ ਜਿਹੋ ਜਿਹੇ ਚ ਪਾ ਲਿਆ, ਉਹ ਜਿਹਾ ਪਾ ਲਿਆ। ਆਹ ਦੇਖ ਯਾਰ ਕੀ ਜਗਾੜਾ ਸੰਗਲ ਪਾ ਪਾ ਬਣਾਏ ਵੇ ਸੋਹਣੇ ਲੱਗਣ ਨੂੰ ਹਨਾ।
ਇਹ ਤਾਂ ਮੰਦਰ ਚ ਪਈ ਹੁੰਦੀ,
ਮੰਦਰ ਵਾਲੇ? ਨਹੀਂ ਨਹੀਂ, ਮੰਦਰ ਵਾਲੇ ਨਹੀਂ।
ਮੰਦਰ ਵਾਲੀ ਆ।
ਆਹੋ, ਮੰਦਰ 'ਚ ਸੋਹਣੇ ਲੱਗਣ ਨੂੰ।